ਸੀ।
ਨਾ ਮੈਂ ਕੀ ਸੁਣੀ ਜਾਂਦਾ, ਕਹਿੰਦੇ ਕਿ ਬੇਬੇ ਸਰਪੰਚੀ 'ਚ ਖੜੀ ਹੋ ਰਹੀ ਹੈ।
ਕਾਰ ਤੇ ਵੀ ਸਰਪੰਚ ਲਿਖਾਵਾਂਗੇ।
ਤੈਨੂੰ ਪਤਾ ਹੈ ਇੱਕ ਅੱਖਰ ਸਰਪੰਚ ਦਾ ਕਿੰਨੇ ਲੱਖ 'ਚ ਪੈਂਦਾ?
7 ਲੱਖ ਰੁਪਈਆ ਤਾਂ ਮੇਰੇ ਅਕਾਊਂਟ 'ਚ ਪਿਆ।
ਲੈ, ਇਹ 2-2.5 ਲੱਖ ਦੇ ਤਾਂ ਖੀਰੇ ਹੀ ਖਾ ਜਾਂਦੇ ਆ, 2-2.5 ਲੱਖ ਦੇ ਠੰਡੇ ਪੀ ਜਾਣਗੀਆਂ ਬੁੜੀਆਂ।
ਨਾ ਤਾਂ ਤੂੰ ਪੇਟੀਆਂ ਠੰਡੇ ਦੀਆਂ ਮੰਗਾ ਪੰਜ ਸੱਤ, ਇਹ ਸਬਜ਼ੀ ਗੋਭੀ ਗੋਭੀ ਲਿਆ ਕੇ ਰੱਖਿਆ ਕਰੋ 5-7 ਕਿਲੋ।
ਨੀ ਗੋਭੀ ਇੰਨੀ ਮਹਿੰਗੀ ਹੈ ਗੋਭੀ ਤਾਂ।
ਤੇ ਫਿਰ ਕੀ ਲੈ, ਤੂੰ ਸਰਪੰਚ ਨਹੀਂ ਆ ਭੈਣੇ?
ਵੀ ਸਰਬਸੰਮਤੀ ਨਾਲ ਬੰਦਾ ਬਣਾ ਲਈਏ, ਕਾਹਨੂੰ ਪੈਸੇ ਖਰਾਬ ਕਰਦੇ ਆ। ਮੁੜ ਕੇ 5 ਸਾਲ ਉਹਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ ਵੀ ਸਰਪੰਚ ਪੈਸੇ ਖਾਂਦੇ ਤਾਂ ਲੋਕ ਹੀ ਐ, ਪਹਿਲਾਂ ਉਹ ਤੋਂ ਖਾ ਲੈਂਦੇ ਆ, ਫਿਰ ਉਹ ਆਪਦੇ ਪੂਰੇ ਕਰਨ ਤੇ ਲੱਗਿਆ ਰਹਿੰਦਾ। ਆਹ ਕੁਰਸੀਆਂ ਇਹ ਕਿਵੇਂ ਪਈਆਂ ਅੱਜ? ਪੁੱਛਦਾ ਗੁਰਮੀਤ ਨੂੰ ਜਾ ਕੇ।
ਲੈ ਆ ਖਲਿਆਰਾ ਜਿਹਾ ਮੈਂ ਚੱਕਦਾ, ਬੇਬੇ ਨੇ ਵਾਧੂ ਦਾ ਹੋਰ ਖਲਿਆਰਾ ਪਾ ਛੱਡਿਆ ਏ, ਇਹ ਵੀ ਲੋਟ ਨਹੀਂ ਆਉਂਦੀ ਗੀ ਕਿਸੇ ਪਾਸੇ।
ਗੁਰਮੀਤ, ਉਹ ਕੁਰਸੀਆਂ ਇਹ ਕਿਵੇਂ ਲਾਈਆਂ ਪਈਆਂ ਉੱਥੇ ਇੰਨੀਆਂ?
ਹਾਂਜੀ। ਕੁਰਸੀਆਂ ਤਾਂ ਪੁੱਛੋ ਨਾ, ਆ ਬੇਬੇ ਨੇ ਨਾ ਕੰਮ ਵਧਾ ਛੱਡਿਆ ਤੜਕੇ ਦਾ।
ਕਿਉਂ, ਕੀ ਹੋ ਗਿਆ?
ਸਰਪੰਚੀ ਚ ਉੱਠਣ ਨੂੰ ਫਿਰਦੀ ਐ।
ਆਪਣੀ ਬੇਬੇ?
ਹਾਂ, ਆਈਆਂ ਸੀ ਉਹਦੀਆਂ ਸਹੇਲੀਆਂ ਆਂਢੀਆਂ ਗੁਆਂਢੀਆਂ ਇਕੱਠੀਆਂ ਹੋ ਕੇ, ਅਸੀਂ ਵੋਟਾਂ ਪਾਵਾਂਗੇ, ਦੂਜੀ ਕਹਿੰਦੀ ਅਸੀਂ ਪਾਵਾਂਗੇ, ਅਸੀਂ ਪਾਵਾਂਗੇ। ਬੇਬੇ ਤਾਂ ਹੱਥਾਂ ਤੇ ਥੁੱਕੀ ਫਿਰਦੀ, ਉਹ ਤਾਂ ਤਿਆਰ ਹੋਈ ਫਿਰਦੀ ਐ ਪੂਰੀ।
ਅੱਛਾ।
ਹਾਂ, ਅੱਜ ਹੀ ਮੇਰਾ ਤਾਂ ਮੈਨੂੰ ਕਮਲ ਲਾਲੇ ਜੇ ਸਰਪੰਚੀ ਚ ਉੱਠ ਖੜੀ ਤੇ ਫਿਰ ਆਪਣਾ ਬਣੂਗਾ ਕੀ? ਕਿਤੇ ਚਾਹ ਲਿਆ ਆਰਡਰ ਮਾਰਦੀ ਸੀ, ਕਿਤੇ ਪਾਣੀ ਲੈ ਕੇ, ਉਹ ਤਾਂ ਪੂਰੀਆਂ ਫੀਲਿੰਗਾਂ ਲਈ ਫਿਰਦੀ ਸਰਪੰਚੀ ਵਾਲੀਆਂ।
ਬੇਬੇ ਨੂੰ ਕਿਹਾ ਪੰਪ ਵਾਲੀਆਂ ਹੁੰਦੀਆਂ ਉਹ।
ਉਹੀ ਤਾਂ ਗੱਲ ਐ, ਆਪਣੀ ਚਾਚੀ ਨੀ ਜਿਹੜੀ 2 ਮਹੀਨੇ ਹੋ ਗਏ ਲੱਗੀ ਪਈ ਨੂੰ, ਤੇਰੀ ਸੱਸ ਨੂੰ ਉਹ ਬਣਾਉਣਾ ਸਰਪੰਚ ਨੀ, ਮੈਂ ਕਿਤੇ ਮਜ਼ਾਕ ਕਰਦੀ ਐ।
ਤੇ ਤੂੰ ਦੱਸਿਆ ਨਹੀਂ ਮੈਨੂੰ ਕਦੇ।
ਮੈਂ ਕਿਹਾ ਮਜ਼ਾਕ ਕਰਦੀ ਐ, ਚੱਲ ਮੇਰੇ ਨਾਲ ਇੰਨੇ ਹੀ ਆ ਤਾਂ ਚਾਚੀ ਆਪ ਉੱਠ ਖੜੇ, ਆਪ ਤਾਂ ਉੱਠਦੀ ਨਹੀਂ, ਚਲਾਕ, ਆਪਣੀ ਮੰਮੀ ਨੂੰ ਮਗਰ ਲਾ ਲਿਆ ਉਹਨੇ ਤੇ ਆਪਣੀ ਮੰਮੀ ਉਹਦੇ ਮਗਰ ਲੱਗ ਗਈ।
ਆਹੋ
ਉਹ ਤਾਂ ਪੂਰੀਆਂ ਫੀਲਿੰਗਾਂ ਲੈਂਦੀ, ਉਹ ਤਾਂ ਐਂ ਕਰਦੀ ਜਿਵੇਂ ਮੈਂ ਅੱਜ ਹੀ ਸਰਪੰਚ ਨਹੀਂ ਬਣ ਗਈ ਹੁੰਨੀ ਐ ਜਿਵੇਂ।
ਆਹੋ, ਕਿਹਾ ਸਰਪੰਚ ਨਾਲ ਬਣਨਾ ਸੌਖਾ ਹੈ?
ਹਾਂ,
ਮੁੜ ਕੇ ਲੋਕ ਮਿੰਟਾਂ ਹੀ ਕਢਾਈ ਜਾਂਦੇ ਹੁੰਦੇ ਕਿ।
ਮੇਰੀ ਗੱਲ ਸੁਣ ਲਓ, ਹੁਣ ਤੁਸੀਂ ਬੇਬੇ ਨੂੰ ਸਮਝਾ ਦਿਓ, ਉਹਦੀ ਹਾਂ 'ਚ ਹਾਂ ਨਾ ਮਿਲਾਇਓ।
ਨਾ, ਮੈਂ ਥੋੜਾ ਕਹੂੰਗਾ।
ਮੈਥੋਂ ਨਹੀਂ ਇੰਨਾ ਜੱਬ ਸਿਆਪਾ ਜਿਹਾ ਲੋਟ ਆਉਣਾ, ਸਾਰਾ ਘਰ ਪੱਟਿਆ ਜਾਊਗਾ।
ਰੱਬ ਤੇ ਆਪਾਂ ਘਰ ਪਟਿਆ ਜਾਂਦਾ ਹੈ ਸਰਪੰਚੀ ਪਿੱਛੇ ਤਾਂ।
ਤੁਸੀਂ ਬੇਬੇ ਨਾਲ ਗੱਲ ਕਰ ਲਿਓ, ਉਹ ਤਾਂ ਤਿਆਰ ਹੋਈ ਬੈਠੀ ਹੈ ਪੂਰੀ।
ਮੁੜ ਕਿੱਥੇ ਹੈ ਬੇਬੇ?
ਉਹ ਵੀ ਕਮਰੇ 'ਚ ਬੈਠੀ ਉਧਰ ਸੋਫੇ ਵਾਲੇ 'ਚ।
ਅੱਛਾ, ਮੈਂ ਚੱਲ ਜਾ ਕੇ ਕਰਦਾ ਗੱਲ ਉਹਦੇ ਨਾਲ।
ਫੋਨਾਂ ਤੇ ਗੱਲਾਂ ਆਈ ਜਾਂਦੀਆਂ, ਉਹਦੇ ਸਹੇਲੀਆਂ ਦੇ ਫੋਨ ਆਈ ਜਾਂਦੇ ਆ ਤੇ ਉਹ ਮਗਰ ਲੱਗੀ ਜਾਂਦੀ, ਉਹ ਵੀ ਸਹੇਲੀਆਂ ਦੇ ਚੱਕਾਂ ਦਈ ਜਾਂਦੀਆਂ ਨੇ, ਉਹ ਬੈਠੀਆਂ ਆਪਦੇ ਘਰੇ।
ਹਾਂ ਹਾਂ, ਨਹੀਂ ਨਹੀਂ, ਮੇਰੀ ਗੱਲ ਸੁਣ ਭੈਣੇ, ਹੁਣ ਆਪਾਂ ਸਰਪੰਚੀ ਜਿੱਤਣੀ ਆ, ਹੁਣ ਤੂੰ ਪੈਸਿਆਂ ਦੀ ਪਰਵਾਹ ਨਾ ਕਰ। ਹਾਂ, ਪੈਸੇ ਦਾ ਕੀ ਹੈ, ਜਿੰਨਾ ਮਰਜ਼ੀ ਲੱਗ ਜੇ। ਹਾਂ, ਹੁਣ ਅੜਫਾਸਾ ਪੂਰੀ। ਆਹ ਵੇਖ, ਮੈਂ ਵੋਟਾਂ ਗਿਣੀ ਜਾਂਦੀ ਆ, ਵੋਟਰ ਸੂਚੀਆਂ ਲਈ ਬੈਠੀ ਆ ਮੈਂ ਸਾਰੀਆਂ ਆਪਣੇ ਵਾਰਡ ਦੀਆਂ। ਹਾਂ ਹਾਂ, ਨਾ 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 ਨਾ, ਢਿੱਲੀਆਂ ਗੱਲਾਂ ਨਹੀਂ ਕਰਨੀਆਂ। ਤੁਸੀਂ ਪੈਸਾ ਦੱਸੋ ਮੈਨੂੰ ਕਿੰਨਾ ਲੱਗੂਗਾ ਬਸ। ਹਾਂ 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 ਹਾਂ, ਬਸ ਬਸ, ਤੂੰ ਆ ਜੀ, ਲੈ ਜੀ ਪੈਸੇ ਤੂੰ ਮੈਥੋਂ, ਮੈਨੂੰ ਦੱਸੀ ਜਿੱਥੇ ਲੱਗਣੇ, ਕਿੰਨੇ ਚਾਹੀਦੇ, ਉਵੇਂ ਲਾਈ ਜਾਈਂ ਬਸ। ਠੀਕ ਆ, ਠੀਕ ਆ, ਠੀਕ ਆ, ਚੰਗਾ ਚੰਗਾ, ਫਿਰ ਚੰਗਾ ਚੰਗਾ।
ਕੀ ਨਾਲ ਗੱਲ ਕਰੀ ਜਾਂਦੀ ਬੇਬੇ?
ਵੀ ਤੇਰੀ ਚਾਚੀ ਸੀ।
ਨਾ ਮੈਂ ਕੀ ਸੁਣੀ ਜਾਂਦਾ, ਕਹਿੰਦੇ ਕਿ ਬੇਬੇ ਸਰਪੰਚੀ 'ਚ ਖੜੀ ਹੋ ਰਹੀ ਹੈ।
ਲੈ ਹੋਰ ਪੁੱਤ, ਸੱਚ ਹੀ ਸੁਣਿਆ ਤੂੰ। ਮੈਂ ਸਰਪੰਚੀ ਚ ਸਾਰੀਆਂ ਆਈਆਂ ਸੀ ਤੇਰੀਆਂ ਤਾਈਆਂ ਚਾਚੀਆਂ ਕਹਿਣ ਘਰਾਂ ਦੀਆਂ।
ਨਾ ਤੁਹਾਨੂੰ ਕਿਹਨੇ ਕਹਿਤਾ ਉੱਠਣ ਨੂੰ?
ਤੇ ਕਿਉਂ ਉੱਠਣ ਨੂੰ ਕੀ ਆ? ਲੋਕ ਵੀ ਉੱਠਦੇ ਹੀ ਆ, ਆਪਾਂ ਉੱਠ ਖੜਾਂਗੇ ਫੇਰ ਕੀ ਆ?
ਨਾ ਇਹ ਕੋਈ ਖੇਡ ਹੈ ਸਰਪੰਚੀ?
ਕਿਉਂ ਖੇਡ ਨੂੰ ਕੀ ਆ ਇਹਦੇ ਵਿੱਚ? ਕੁਛ ਨਹੀਂ ਹੁੰਦਾ ਜਦੋਂ ਸਾਰੇ ਠਾਉਂਦੇ ਆ।
ਉਹ ਤਾਂ ਉਹੀ ਵਾਲੇ ਹੁੰਦੇ ਆ ਨਾਲ ਤੁਰਨ ਵਾਲੇ, ਮੁੜ ਕੇ ਕੋਈ ਨਹੀਂ ਨਾਲ ਖੜਦਾ। ਜਦੋਂ ਕਾਗਜ਼ ਭਰੇ ਜਾਂਦੇ ਆ ਨਾ, ਉਦੋਂ ਬਾਅਦ ਚ ਕੋਈ ਨਹੀਂ ਖੜਦਾ ਹੁੰਦਾ, ਇਹ ਤਾਂ ਵੀ ਪੰਪ ਦੇਣ ਆ ਜਾਂਦੇ ਆ।
ਨਹੀਂ ਕੋਈ ਨਾ, ਮੇਰੀ ਗੱਲ ਸੁਣ ਪੁੱਤ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਕਿੰਨੀਆਂ ਵੋਟਾਂ ਪਹਿਲਾਂ ਤੂੰ ਆਵੇ, ਮੈਂ ਤਾਂ ਉਂਗਲਾਂ ਤੇ ਗਿਣੀ ਬੈਠੀ ਆ ਸਾਰੀਆਂ। ਕਿੰਨੀਆਂ ਵੋਟਾਂ ਆਪਣੀਆਂ ਪਹਿਲਾਂ ਘਰਾਂ ਦੀਆਂ ਲਾ ਲਾ।
ਨਾ ਆਹ ਕੌਣ ਦੇ ਗਿਆ ਤੈਨੂੰ ਆਹ?
ਲੈ ਇਹ ਸਾਰਾ ਕੁਛ ਆਪੇ ਹੀ ਹੋ ਜਾਂਦਾ, ਵੋਟਰ ਸੂਚੀਆਂ ਆ ਜਾਂਦੀਆਂ ਜਦੋਂ ਅਗਲੇ ਨੇ ਉੱਠਣਾ ਹੁੰਦਾ, ਸਾਰਾ ਕੁਛ ਪ੍ਰਬੰਧ ਹੋ ਜਾਂਦਾ।
ਅੱਛਾ,
ਮੇਰੀ ਗੱਲ ਸੁਣ, ਕਿੰਨੀਆਂ ਆਪਣੀਆਂ ਰਿਸ਼ਤੇਦਾਰੀਆਂ ਪਹਿਲਾਂ ਉਹ ਪਿੰਡ 'ਚ ਮਾਸੀ ਕੇ ਸਾਰੀਆਂ ਹੀ ਪਾਉਣਗੇ, ਕੋਈ ਹੁਣ ਮੈਥੋਂ ਭੱਜਣ ਥੋੜੋ ਲੱਗਾ।
ਕੋਈ ਨਹੀਂ ਪਾਉਂਦਾ ਹੁੰਦਾ ਬਾਅਦ ਚ।
ਤੂੰ ਗੱਲਾਂ ਛੱਡ ਦੇ, ਤੂੰ ਹੁਣ ਤੁਸੀਂ ਮੇਰਾ ਸਾਥ ਦਿਓ ਪੂਰਾ, ਬਸ ਗੱਲ ਮੁੱਕ ਗਈ।
ਨਾ ਹੀ ਤਾਂ ਨਹੀਂ ਦਿੰਦੇ ਬਈ, ਇਹ ਕੰਮ 'ਚ ਕਾਹਦਾ ਸਾਥ ਹੁੰਦਾ? ਸਰਪੰਚੀ 'ਚ ਪਤਾ ਕਿੰਨੇ ਕਿੰਨੇ ਪੈਸੇ ਲੱਗਦੇ ਆ?
ਕੁਛ ਨਹੀਂ ਹੁੰਦਾ ਪੈਸਿਆਂ ਨੂੰ, ਕਿੰਨੇ ਪੈਸੇ ਲੱਗਣਗੇ?
ਅਗਲੇ 40-40 ਲੱਖ ਰੁਪਈਆ ਲਵਾਉਂਦੇ ਆ।
ਤੇ ਕੋਈ ਨਾ ਫਿਰ ਪੈਸਾ ਆਊਗਾ ਵੀ ਬਥੇਰਾ, ਗਰਾਂਟਾਂ ਖਾਵਾਂਗੇ ਆਪਾਂ,
ਗਰਾਂਟਾਂ ਨਾ ਖਾਵਾਂਗੇ, ਮੁੜ ਕੇ ਕੋਈ ਜ਼ਮਾਨਤ ਨਹੀਂ ਕਰਾਉਣ ਜਾਂਦਾ ਹੁੰਦਾ।
ਸਾਰਾ ਕੁਛ ਹੋ ਜਾਂਦਾ।
ਮੈਂ ਪਹਿਲਾਂ ਵਾਲੇ ਸਰਪੰਚ ਨੂੰ ਖਾਣ ਦੇ ਦਿੰਦਾ, ਕੋਈ ਨਹੀਂ ਖਾਣ ਦਿੰਦਾ ਹੁੰਦਾ।
ਤੂੰ
ਮੁੜ ਕੇ ਤਾਂ ਮੈਂਬਰ ਹੀ ਨਹੀਂ ਲੋਟ ਆਉਂਦੇ ਹੁੰਦੇ। ਅਗਲਾ ਕਹਿੰਦਾ ਦੇ ਦਿਓ 5-5 ਲੱਖ ਸਾਨੂੰ ਵੀ ਬਾਅਦ 'ਚ।
ਵੇ ਤੂੰ ਮੇਰਾ ਮਨ ਨਾ ਢਿੱਲਾ ਕਰ ਹੁਣ, ਬਸ ਮੈਂ ਤਾਂ ਹਾਂ ਕਹਿਤੀ ਆਪਦੀਆਂ ਆਈਆਂ ਸੀ ਮੇਰੀਆਂ ਦਰਾਣੀਆਂ ਜਠਾਣੀਆਂ, ਹੁਣ ਨਹੀਂ ਮੈਂ ਹਟਣਾ ਪਿੱਛੇ, ਬਸ ਗੱਲ ਮੁੱਕ ਗਈ।
ਉਹਨਾਂ ਨੂੰ ਕੀ ਕਹਿਣਾ, ਉਹ ਆਪ ਨਹੀਂ ਖੜੀਆਂ ਹੁੰਦੀਆਂ।
ਕਿਉਂ
ਜੰਮੀ ਤੇ ਮੈਨੂੰ ਕਹਿੰਦੀ ਚਾਚੀ ਆ ਕੇ ਰੋਜ਼ ਕਹਿੰਦੀ ਉਹਨੂੰ ਕਿ ਤੂੰ ਖੜੀ ਹੋ।
ਲੈ ਆਏਂ ਅਗਲਾ ਹਰੇਕ ਨੂੰ ਖੜਾ ਕਰ ਦੂਗਾ, ਜਿਹਦੇ ਚ ਕਲਾ ਹੋਊ ਉਸੇ ਨੂੰ ਖੜਾ ਕਰੂ ਅਗਲਾ।
ਕਲਾ ਕਿਉਂ? ਅਗਲਾ ਕਹਿੰਦਾ ਹੁੰਦਾ ਜਿਹਦੇ ਨਾਲ ਦੁਸ਼ਮਣੀ ਕੱਢਣੀ ਹੈ ਤੇ ਉਹਨੂੰ ਵੋਟਾਂ 'ਚ ਖੜਾ ਕਰ ਦਿਓ।
ਆਏਂ ਤਾਂ ਸਾਰਾ ਪਿੰਡ, ਸਾਰੇ ਪਿੰਡਾਂ 'ਚ ਹੀ ਲੋਕ ਖੜੇ ਹੋ ਜਾਂਦੇ, ਉਹ ਦੁਸ਼ਮਣੀਆਂ ਕੱਢਦੇ ਆ।
ਉਹ ਰਜਾਬੰਦੀ ਨਾ ਹੁੰਦੇ ਹੁੰਦੇ ਆ।
ਤੂੰ ਕੁਛ ਨਹੀਂ ਹੁੰਦਾ, ਚੁੱਪ ਕਰ ਜਾ ਤੂੰ।
ਇਹਦਾ ਚਾਰ ਬੁੜੀਆਂ ਉੱਠ ਕੇ ਚੱਲ ਪਈਆਂ ਵੀ
ਨਾ ਹੁਣ ਮੈਂ ਤਾਂ ਸਰਪੰਚ ਨਹੀਂ ਬਣਨਾ, ਮੇਰੀ ਗੱਲ ਸੁਣ, ਮੈਂ ਨਹੀਂ ਹੁਣ ਪਿੱਛੇ ਹਟਣਾ। ਮੇਰੀ ਗੱਲ ਸੁਣ ਪੁੱਤ, ਜਦੋਂ ਆਪਾਂ ਜਿੱਤ ਗਏ, ਮੈਨੂੰ ਤਾਂ ਇੰਨਾ ਚਾਅ ਇੰਨਾ ਸ਼ੌਂਕ ਆ, ਮੈਨੂੰ ਤਾਂ ਸਰਪੰਚ ਨਹੀਂ ਬਣਦਾ।
ਨਾ। ਇੰਨਾ ਭੂਤ ਸਵਾਰ ਬੇਬੇ ਤੈਨੂੰ ਕਿਵੇਂ ਹੋ ਗਿਆ ਇੱਕੋ ਦਮ ਹੀ?
ਨਾ ਮੈਨੂੰ ਨਹੀਂ ਪਤਾ, ਹੁਣ ਜਦੋਂ ਸਾਰੀਆਂ ਬੁੜੀਆਂ ਆਈਆਂ ਮੈਨੂੰ ਕਹਿ ਗਈਆਂ, ਮੈਨੂੰ ਤਾਂ ਇੰਨਾ ਚਾਅ ਵੇ ਪੁੱਤ ਵੀ ਆਪਾਂ ਸਾਰੇ ਕਾਸੇ ਤੇ ਸਰਪੰਚ ਲਿਖਾ ਲਾਂਗੇ।
ਨਾ ਤੇਰੇ ਕੋਲੇ ਪੈਸੇ ਹੈਗੇ ਲਾਉਣ ਨੂੰ?
ਤੇ ਪੈਸੇ ਆਪਾਂ ਪੈਸੇ ਹੈਗੇ ਆਪਣੇ ਕੋਲੇ, ਹੋਰ ਹੈ ਹੀ ਨਹੀਂ। ਆ ਜਿਹੜੀਆਂ ਨਾਲ ਸਾਰੇ ਆਈਆਂ ਮੈਨੂੰ ਕਹਿ ਕੇ ਗਈਆਂ ਵੀ ਆਪਾਂ ਅਸੀਂ ਫੰਡ ਦੇਵਾਂਗੇ ਸਾਰੀਆਂ ਤੈਨੂੰ।
ਨਾ ਤੇਰੇ ਕੋਲੇ ਪੈਸੇ ਕਿੰਨੇ ਪਏ?
ਤੇ ਕੋਈ ਨਾ ਫਿਰ ਪੈਸੇ ਆਪੇ ਹੀ ਆ ਜਾਂਦੇ ਹੁੰਦੇ ਜਦੋਂ ਆਪਾਂ ਕੰਮ ਕਰ ਜਦੋਂ ਆਪਾਂ ਵਿਆਹ ਕਰਦੇ ਉਦੋਂ ਪੈਸੇ ਹੁੰਦੇ ਕੋਲੇ ਆਪੇ ਹੀ ਆ ਜਾਂਦੇ ਆ।
ਆਪੇ ਨਾ ਆ ਜਾਂਦੇ ਆ। ਇਹੋ ਜਿਹੀਆਂ ਨਾ ਮੁੜ ਕੇ ਕਹਿੰਦੀਆਂ ਰੋਜ਼ ਠੰਡੇ ਦੇ ਕੇ ਜਾਓ ਸਾਨੂੰ।
ਤੇ ਕੋਈ ਨਾ ਸਾਰਾ ਮੈਂ ਪ੍ਰਬੰਧ ਵੇਖ ਲਿਆ, ਗਿਣ ਲਿਆ ਮੈਂ ਪੈਸਾ ਸਾਰਾ।
ਮੁੜ ਕੇ ਅਗਲੇ ਕਿਸੇ ਨੇ ਡਾਹ ਨਹੀਂ ਦੇਣੀ। ਜਿੱਦੇ ਕਾਗਜ਼ ਚੱਕੇ ਗਏ ਨਾ, ਫਿਰ ਅਗਲਾ ਕਹਿੰਦਾ ਹੁਣ ਤਾਂ ਫਸ ਗਿਆ ਤੇ ਹੁਣ ਇਹਨੂੰ ਬਣਾਓ ਬੰਦਾ ਇਹਨੂੰ।
ਕੋਈ ਨਾ ਕੋਈ ਨਹੀਂ, ਸਾਰੇ ਜਿੱਤਦੇ ਹੀ ਆਏ ਆ।
ਨਾਲੇ ਤਾਂ ਹੱਥ ਨੇ ਦਾਰੂ ਭਾਲਦੇ ਆ, ਬੁੜੀਆਂ ਭਾਲਦੀਆਂ ਠੰਡੇ।
ਨਹੀਂ ਦਾਰੂ ਦੂਰੂ ਨਹੀਂ, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ।
ਨਾਲੇ ਕਹਿੰਦੇ ਹੁਣ ਤਾਂ ਕਹਿੰਦੇ ਵੀ ਦਿਓ ਸਾਨੂੰ ਸੂਟ।
ਤੇ ਕੋਈ ਨਾ ਸੂਟ ਵੰਡ ਦਿਆਂਗੇ, ਸਾਰਾ ਕੁਛ ਗਿਣੀ ਬੈਠੀ ਆ ਮੈਂ ਤਾਂ। ਜਿਹੜਾ ਕਿਸੇ ਨੂੰ ਚਾਹੀਦਾ ਹੋਇਆ, ਮੇਰੀ ਗੱਲ ਹੁਣੇ ਫੋਨ ਤੇ ਹੋ ਕੇ ਹਟੀ ਆ, ਉਵੇਂ ਹੀ ਕਰਾਂਗੇ ਆਪਾਂ। ਤੇ
ਆਹੋ, ਉਹਨਾਂ ਨੂੰ ਪਵਾ ਦੇ ਸੂਟ ਆਪਦੇ, ਭਾਵੇਂ ਸਾਰੇ ਲੈ ਜਾਣ।
ਕੋਈ ਨਾ ਕੁਛ ਨਹੀਂ ਹੁੰਦਾ। ਹੁਣ ਜਦੋਂ ਮੈਂ ਹਾਂ ਕਹਿਤੀ ਨਾ, ਹੁਣ ਮੈਂ ਪਿੱਛੇ ਨਹੀਂ ਹਟਣਾ। ਬਸ ਤੁਸੀਂ ਮੈਨੂੰ ਕੁਛ ਆਖੋ ਨਾ ਆਖੋ, ਬਸ ਗੱਲ ਮੁੱਕ ਗਈ। ਹੁਣ ਤੁਸੀਂ ਮੇਰਾ ਨਾ ਸਾਥ ਦਿਓ ਨਾ।
ਨਾ ਤੂੰ ਹਟਦੀ ਨਹੀਂ ਹੈ।
ਬੇਬੇ, ਤੂੰ ਮੇਰੀ ਗੱਲ ਕਾਹਤੋਂ ਨਹੀਂ ਸਮਝਦੀ? ਇੰਨਾ ਪੈਸਾ ਕਿੱਥੋਂ ਲਾਏਂਗੀ? ਮੂਹਰੇ ਭਗਵੰਤ ਮਾਨ ਵੀ ਕਹੀ ਜਾਂਦਾ ਵੀ ਐਤਕੀ ਪੈਸੇ ਨਾ ਲਾਇਓ, ਮੈਂ ਨਹੀਂ ਕੁਝ ਵੀ ਦੇਣਾ ਤੁਹਾਨੂੰ ਖਾਣਾ।
ਵੇ ਤੂੰ ਛੱਡ ਖੜਾ, ਕੁਛ ਨਹੀਂ, ਮੈਨੂੰ ਪੈਸੇ ਲੋੜ ਨਹੀਂ। ਮੈਨੂੰ ਸਾਰੇ ਕਹਿ ਗਏ ਵੀ ਅਸੀਂ ਤੈਨੂੰ ਫੰਡ ਦੇਵਾਂਗੇ, ਦੇ ਦੇਣਗੇ।
ਨਾ ਕਿੰਨਾ ਕੁ ਫੰਡ ਦੇ ਦੇਣਗੇ ਉਹ?
ਵੀ ਤੂੰ ਉਹ ਤਾਂ ਛੱਡ, ਵੀ ਮੈਂ ਤਾਂ ਬਣ ਗਈ ਸਰਪੰਚ ਨੀ, ਤੂੰ ਐਂ ਕਹਿ ਦੇ ਵੀ ਜਮਾ ਸਾਡੀ ਬੇਬੇ ਤਾਂ ਪੱਕੀ ਸਰਪੰਚ ਨਹੀਂ ਆ। ਵੀ ਮੈਂ ਗਲੀਆਂ ਨਾਲੀਆਂ ਪੱਕੀਆਂ ਕਰਾਊਂ, ਵੀ ਕਿੰਨਾ ਕੁਛ ਹੋਊਗਾ ਆਪਣੇ ਪਿੰਡ।
ਆਹੋ, ਗੱਲ ਕਰਾਈ ਜਾਈ ਨਾਲੀਆਂ, ਆਪਦਾ ਘਰ ਭਾਵੇਂ ਕੱਚਾ ਹੋ ਜੇ।
ਵੇ ਕੁਛ ਨਹੀਂ ਹੁੰਦਾ, ਤੂੰ ਐਂ ਸੋਚ ਕਮਲਿਆ, ਮਾੜੀ ਗੱਲ ਨਹੀਂ ਸੋਚੀਦੀ ਹੁੰਦੀ। ਤੂੰ ਐਂ ਸੋਚ ਵੀ ਜਦੋਂ ਮੈਂ ਸਰਪੰਚ ਨਹੀਂ ਬਣ ਗਈ, ਆਪਾਂ ਕਾਰ ਤੇ ਵੀ ਸਰਪੰਚ ਲਿਖਾਵਾਂਗੇ, ਆਪਾਂ ਜੀਪ ਤੇ ਵੀ ਲਿਖਾਵਾਂਗੇ, ਵੇ ਹੋਰ ਤਾਂ ਛੱਡ, ਆਪਾਂ ਸੁਹਾਗੇ ਤੇ ਵੀ ਸਰਪੰਚ ਲਿਖਾ ਦਾਂਗੇ।
ਨਾ ਮੇਰੀ ਗੱਲ ਸੁਣੀ
ਵੇ ਮੈਂ ਤਾਂ ਬਾਹਰ ਦੇ ਵਿੱਚ, ਮੈਂ ਤਾਂ ਸੋਚੀ ਬੈਠੀ ਆ ਵੀ ਬਾਹਰ ਦੇ ਵਿੱਚ ਉੱਥੇ ਦਰਵਾਜ਼ੇ ਤੇ ਬੋਰਡ ਲਾ ਕੇ ਸਰਪੰਚ ਨਹੀਂ ਲਿਖਾਵਾਂਗੇ।
ਨਾ, ਬੋਰਡ ਤਾਂ ਤੂੰ ਲਿਖਾ ਲੇਂਗੀ, ਤੈਨੂੰ ਪਤਾ ਇੱਕ ਅੱਖਰ ਸਰਪੰਚ ਦਾ ਕਿੰਨੇ ਕਿੰਨੇ ਲੱਖ ਚ ਪੈਂਦਾ? 10 ਲੱਖ ਚ ਪੈਂਦਾ ਇਕੱਲਾ ਸੱਸਾ ਹੀ।
ਕਿੰਨੇ ਚ ਪੈਂਦਾ? 10 ਲੱਖ ਚ? ਕੁਛ ਨਹੀਂ ਹੁੰਦਾ ਹੁਣ, ਕੁਛ ਨਹੀਂ ਹੁੰਦਾ ਪੁੱਤ, ਮੇਰੀ ਗੱਲ ਸੁਣ ਲੈ।
ਹਾਂ, ਫੇਰ 4 ਅੱਖਰ ਬਣਦੇ ਆ, ਫੇਰ 40 ਲੱਖ ਬਣਦਾ।
ਮੈਂ ਤਾਂ ਸਾਰੀ ਉਮਰ, 40 ਸਾਲ ਹੋ ਗਏ ਮੈਨੂੰ ਇਸ ਘਰ ਚ ਆਈ ਨੂੰ, ਮੈਂ ਸਾਰੀ ਉਮਰ ਕੰਜੂਸੀ ਕੀਤੀ ਆ, ਹੁਣ ਨਹੀਂ ਮੈਂ ਕਰਨੀ।
ਹਾਂ, ਹੁਣ ਇਕੱਠੇ ਹੀ ਕੱਢਦੇ ਫਿਰ ਸਾਰਾ,
ਮੈਂ ਕੱਢ ਦੇਣਾ ਹੁਣ ਕੰਜੂਸੀਆਂ ਕਰ ਕਰ, ਮੇਰੇ ਤਾਂ ਉਮਰ ਲੰਘ ਗਈ ਮੇਰੀ ਤਾਂ, ਪੁੱਛਣਾ ਤੂੰ ਕੁਛ, ਮੈਂ ਤਾਂ ਖਾ ਕੇ ਨਹੀਂ ਵੇਖਿਆ, ਹੰਢਾ ਕੇ ਨਹੀਂ ਦੇਖਿਆ।
ਹਟੀ ਨਾ ਹੁਣ। ਪਤਾ ਨਹੀਂ ਕਿਹੋ ਜਿਹੀ ਪਾਣ ਦੇ ਕੇ ਗਿਆ।
ਮੈਨੂੰ ਜਿਹਦੇ ਚ ਕਲਾ ਹੋਊ ਉਸੇ ਨੂੰ ਅਗਲਾ ਸਰਪੰਚ ਨਹੀਂ ਠਾਉਂਦਾ, ਮੈਨੂੰ ਉਠਾਇਆ ਅਗਲੀਆਂ ਨੇ ਸਾਰੇ ਗਵਾੜ ਚੋਂ।
ਹਾਂ, ਹੈਗੀ ਹੈ ਕਲਾ। ਉਹ ਤਾਂ ਉਹ ਕੱਢ ਕੇ ਗਏ ਤੇਰੇ ਨਾਲ ਦੁਸ਼ਮਣੀ।
ਹਾਂ, ਕੋਈ ਦੁਸ਼ਮਣੀ ਨਹੀਂ ਕੱਢੀ, ਤੂੰ ਐਵੇਂ ਨਾ ਬੋਲ। ਜਦੋਂ ਮੈਂ ਸਰਪੰਚ ਨਹੀਂ ਬਣ ਗਈ ਨਾ, ਤੂੰ ਦੇਖੀ ਸਾਰੇ ਕਿਵੇਂ ਅਸਤ ਅਸਤ ਕਰਨਗੇ ਮੈਨੂੰ।
ਹਾਂ, ਪਤਾ ਹੀ ਹੈ, ਬਾਅਦ 'ਚ ਤਾਂ ਜੁੱਤੀਆਂ ਹੀ ਮਾਰਦੇ ਹੁੰਦੇ ਆ।
ਹਾਂ, ਕੋਈ ਨਹੀਂ ਜੁੱਤੀਆਂ ਮਾਰਦਾ, ਲੋਕ ਮੈਥੋਂ ਸਾਈਨ ਕਰਨ ਕਰਾਉਣ ਆਇਆ ਕਰਨਗੇ। ਮੈਨੂੰ ਤਾਂ ਇੰਨਾ ਚਾਅ ਸਰਪੰਚ ਨਹੀਂ ਬਣਨ ਦਾ ਬਾਹਲਾ ਜ਼ਿਆਦਾ ਲੋਕ। ਮੈਂ ਤੂੰ ਮੋਹਰਾ ਮੋਹਰਾ ਬਣਾ ਕੇ ਲਿਆ, ਜੋ ਕੁਛ ਹੁੰਦਾ ਉਹ ਮੈਨੂੰ ਬਾਹਲਾ ਨਹੀਂ ਪਤਾ।
ਹਾਂ, ਹੈਗਾ ਚਾਅ ਤੈਨੂੰ। ਆ ਮੈਂ ਇੱਥੋਂ ਨਹੀਂ ਬਣਾਈ ਦਾ ਕੁਛ ਵੀ।
ਨੂੰ ਪਤਾ ਕਿਉਂ ਨਹੀਂ ਪਤਾ ਤੈਨੂੰ ਸਾਰਾ ਕੁਛ। ਹੁਣ ਤੁਸੀਂ ਨਾ ਮੇਰਾ ਸਾਥ ਦਿਓ। ਨਾਲ ਮੇਰੀ ਗੱਲ ਸੁਣ, ਵਹੁਟੀ ਨੂੰ ਆਵਾਜ਼ ਮਾਰਨੀ, ਜਸਮੀਤ, ਉਹਨੂੰ ਆਵਾਜ਼ ਮਾਰ, ਮੈਂ ਲੀੜੇ ਲੂੜੇ ਬਣਾ ਕੇ ਲਿਆਉਣੇ, ਉਹਨੂੰ ਕਿ ਆਰਡਰ ਉਡਰ ਕਰ ਮੇਰੇ ਲੀੜੇ।
ਨੌ ਤੋਂ ਕੀ ਕਰਾਉਣਾ? ਲੈ
ਜਿਸ ਉਰੇ ਆ, ਮੇਰੀ ਗੱਲ ਸੁਣ, ਬੈਠ ਇੱਥੇ, ਉੱਥੇ ਬੈਠ।
ਕੀ ਹੈ ਬੇਬੇ?
ਇੱਥੇ ਹੀ ਬਹਿ ਜਾ, ਸਰਪੰਚ ਨਹੀਂ ਨਾ ਬਹਿ ਜਾ।
ਆਓ
ਹਾਂ, ਤੁਸੀਂ ਤਾਂ ਮੈਨੂੰ ਹੁਣ ਟੀਚਰਾਂ ਕਰਦੇ ਸੁਣ, ਲੱਗੂ ਪਤਾ ਜਦੋਂ ਘਰੇ ਪੈਸਾ ਆਇਆ ਕਰੂਗਾ, ਕਿੰਨਾ ਕਿੰਨਾ ਪੈਸਾ ਆਇਆ
ਆਹੋ,
ਬੇਬੇ, ਕੋਈ ਪੈਸਾ ਨਹੀਂ, ਆਖੇ ਲੱਗ ਜਾ ਸਾਡੇ।
ਕਰੂ।
ਕਿਉਂ ਨਹੀਂ ਤੂੰ ਆਖੇ ਲੱਗਦੀ ਬੇਬੇ?
ਤੂੰ ਕੁਛ ਨਹੀਂ ਹੁੰਦਾ, ਤੂੰ ਸਾਰੀਆਂ ਗੱਲਾਂ ਛੱਡ, ਤੂੰ ਵੀ ਇਹਦੇ ਮਗਰ ਲੱਗ ਗਈ। ਤੂੰ ਜਿਹੜੇ ਉਹ 10 ਜਣੀਆਂ 20 ਜਣੀਆਂ ਮੈਨੂੰ ਸਰਪੰਚ ਨਹੀਂ ਕਹਿਣ ਆਈਆਂ ਸੀ, ਉਹ ਕਮਲੀਆਂ ਸੀ?
ਕਮਲੀਆਂ ਹੀ ਬੇਬੇ, ਉਹ ਕਮਲੀਆਂ ਨਹੀਂ ਗਾ, ਕਮਲੀ ਤਾਂ ਤੂੰ ਆ, ਉਹ ਤਾਂ ਸਿਆਣੀਆਂ ਤਾਂ ਹੀ ਤੂੰ ਤੇਰੇ ਕੋਲੇ ਆਈਆਂ ਨੇ।
ਤੂੰ ਮੇਰੀ ਗੱਲ ਸੁਣ, ਆ ਆਰਡਰ ਉਡਰ ਕਰ ਮੇਰੇ ਸੂਟ, ਮੈਨੂੰ 10 12 ਸੂਟ ਮੰਗਾ ਦੇ, ਬਹੁਤ ਆ ਮੈਨੂੰ।
ਮੈਨੂੰ ਆਖਿਆ ਮੈਂ ਤੇਰੇ ਕੋਲ ਪੰਜੀ ਤਾਂ ਹੈ ਨਹੀਂ, ਤੂੰ ਕਿੱਥੋਂ ਲਾ ਦੇਂਗੇ ਇੰਨੇ ਪੈਸੇ?
ਹੁਣ ਤਾਂ ਬੇਬੇ ਤੂੰ 10 12 ਸੂਟ ਪਾਉਣੀ ਐ।
ਵੇ ਪੰਜੀ ਦੀ ਲੋੜ ਹੀ ਨਹੀਂ, ਆਪਾਂ ਕੀ ਵੋਟਾਂ ਮੁੱਲ ਲੈਣੀਆਂ? ਸਾਰੇ ਪਿੰਡ 'ਚ ਤਾਂ ਰਿਸ਼ਤੇਦਾਰੀਆਂ ਨੇ ਆਪਣੀਆਂ, ਸਾਰੇ ਰਿਸ਼ਤੇ ਗਾਂਹ ਗਾਂਹ ਆਪਾਂ ਫੋਨ ਕਰਾ ਦਾਂਗੇ, ਸਾਰੇ ਮੈਨੂੰ ਵੋਟਾਂ ਪਾਉਣਗੇ ਬਸ।
ਆਹੋ, ਕੋਈ ਨਾ ਪਵਾ ਦੇਣਗੇ ਆਈ ਉਹ।
ਮੇਰੀ ਗੱਲ ਸੁਣ ਲੈ ਬੇਬੇ, ਹੁਣ ਤਾਂ ਤੂੰ ਪਾਉਣੀ ਐ ਵੀ ਮੈਨੂੰ ਮਹਿੰਗੇ ਮਹਿੰਗੇ ਸੂਟ ਲਿਆ ਦੋ, ਵਧੀਆ ਵਧੀਆ 10 12। ਮੁੜ ਕੇ ਇਹਨਾਂ ਸੂਟਾਂ ਤੇ ਤੈਨੂੰ ਨਾ ਟਾਕੀਆਂ ਲਾਉਣੀਆਂ ਪਈਆਂ ਨੇ, ਤੂੰ ਮੈਨੂੰ ਵੀ ਜਾਣੀ ਨਾ ਫਿਰ।
ਨਹੀਂ, ਤੁਸੀਂ ਨੈਗੇਟਿਵ ਸੋਚਿਆ ਕਰੋ, ਕਦੇ ਨਾ ਪੋਜ਼ਿਟਿਵ ਸੋਚਿਆ ਕਰੋ ਵੀ ਕੋਈ ਟਾਕਿੰਗ ਵਾਲੇ ਸੂਟ ਨਹੀਂ ਪਾਉਂਦੀ। ਬਥੇਰੇ ਪੈਸੇ ਮੇਰੇ ਕੋਲ ਪਏ ਆ, ਠੀਕ ਆ ਨਾ?
ਕਿੰਨੇ ਪਏ ਆ ਤੇਰੇ ਕੋਲ ਪੈਸੇ?
7 ਲੱਖ ਰੁਪਈਆ ਤਾਂ ਮੇਰੇ ਅਕਾਊਂਟ 'ਚ ਪਿਆ।
ਲੈ ਪਿਆ 7 ਲੱਖ, ਅਗਲੇ 2.5 ਲੱਖ ਦੇ ਤਾਂ ਖੀਰੀ ਖਾ ਜਾਂਦੇ ਆ, 2.5 ਲੱਖ ਦੇ ਠੰਡੀ ਪੀ ਜਾਣਗੀਆਂ ਬੁੜੀਆਂ।
ਫਿਰ ਜਿਹੜੀਆਂ ਦਾਲਾਂ ਸਬਜ਼ੀਆਂ ਬਣਾਉਣੀਆਂ ਬੇਬੇ, ਉਹ ਅੱਡ ਐ। ਕਿਉਂ ਨਹੀਂ ਤੂੰ ਭੈਣੇ ਸਾਡੀ ਗੱਲ ਸਮਝਦੀ?
ਲੈ ਇਹ ਉਹਨੂੰ 70 ਲੱਖ ਬਣਾਈ ਬੈਠੀ ਹੈ।
ਆਖੇ ਮੈਂ ਹਜੇ ਕਹਿੰਦੀ ਆਖੇ ਮੈਂ ਕੰਜੂਸੀ ਕਰ ਕਰਕੇ ਘਰ ਬਣਾਇਆ। ਮੈਨੂੰ ਲੱਗਦਾ ਜਿਹੜਾ ਤੂੰ 30 ਸਾਲਾਂ ਚ ਕੰਜੂਸੀ ਕਰਕੇ ਬਣਾਇਆ ਨਾ, ਉਹ ਹੁਣ ਸਰਪੰਚੀ ਦੇ ਵਿੱਚ ਮੈਨੂੰ ਮਹੀਨੇ ਚ ਸਾਰਾ ਚੱਕ ਦੇਂਗੀ।
ਉਹ ਕਹਿੰਦੀ ਇੱਕ 15 ਦਿਨਾਂ 'ਚ ਹੀ।
ਆਪਦੀ ਤਾਂ ਤੂੰ ਬੇਬੇ ਜ਼ਿੰਦਗੀ ਕੱਢ ਲਈ ਵਧਗਾ, ਹੁਣ ਤੂੰ ਸਾਡੇ ਹੱਥ 'ਚ ਠੂਠਾ ਫੜਾ ਦੇ ਸਰਪੰਚ ਬਣ ਕੇ।
ਤੁਸੀਂ ਮੇਰੀ ਗੱਲ ਸੁਣੋ, ਆ ਤੁਹਾਡੀਆਂ ਦਾਲ ਸਬਜ਼ੀਆਂ ਤੋਂ ਮੈਨੂੰ ਯਾਦ ਆਇਆ ਵੀ ਹਲਵਾਈ ਹਲਵੂਈ ਕਰੋ ਸੱਚ ਦਾਲ ਸਬਜ਼ੀਆਂ ਨੂੰ ਵੀ, ਉਹ ਵੀ ਹੁਣ ਐ ਘਰੇ ਬਣਾ ਕੇ ਮੂੰਗੀ ਦਾਲ ਥੋੜ੍ਹਾ ਖਵਾਈ ਜਾਵਾਂਗੇ ਆਪਾਂ।
ਕੋਈ ਨਾ ਖਵਾਉਣਗੇ।
ਭੈਣੇ ਤੂੰ ਆਪੇ ਪ੍ਰਬੰਧ ਕਰ ਲੈ, ਸਾਡੇ ਤੋਂ ਤਾਂ ਨਹੀਂ ਬੇਬੇ ਹੁੰਦਾ।
ਨਹੀਂ ਨਹੀਂ, ਇਹ ਮੈਨੂੰ ਲੱਗਦਾ ਆਪ ਨੂੰ ਮੂੰਗੀ ਖਾਣੀ ਪਊ ਬਾਅਦ ਚ ਤਾਂ। ਹੁਣ ਉਹਨਾਂ ਨੂੰ ਖਵਾ ਦਾਂਗੇ ਪਨੀਰ ਨਾਲ ਨਾ।
ਇਹ ਤਾਂ ਬੇਬੇ ਦਾ ਤਾਂ ਔਖਾ, ਮੈਂ ਤਾਂ ਨਹੀਂ ਨਾ ਰਿਸ਼ਤੇਦਾਰਾਂ ਨੂੰ ਸੱਦੋ ਦੋਵਾਂ ਨੂੰ, ਫੇਰ ਜਾ ਕੇ ਬੇਬੇ ਨੂੰ ਕੀ ਪਤਾ ਮਾੜੀ ਮੋਟਾ ਸਮਝਾ ਜਾਣਾ ਕਿ ਨਾ ਉਹ ਆਉਂਦੀ ਚਾਚੀ ਜੀ ਦਾ ਹਜ਼ਾਰ ਤਾਂ ਮੈਂ ਲਾਉਣੀ, ਮੈਨੂੰ ਮਿਲਣ ਤੇ ਸਹੀ ਚਾਚੀ ਨੂੰ ਕਿਤੇ ਜਿਹਨੇ ਤੈਨੂੰ ਪੰਪ ਦਿੱਤੇ ਆ।
ਸਹੀ ਗੱਲ ਹੈ। ਉਹ ਪਾਣੀ ਪੁੱਠੀ ਚੜਾ ਕੇ ਗਈਆਂ
ਹੁਣ ਤੂੰ ਸਾਰੇ ਗਵਾੜ ਨਾਲ ਰਲੇਂਗੀ, ਸਾਰੇ ਵਾਰਡ ਨੇ ਮੈਨੂੰ, ਸਾਰੇ ਪਿੰਡ ਨੇ ਇਕੱਠੇ ਹੋ ਕੇ ਆਖਿਆ ਵੀ ਤੈਨੂੰ ਸਰਪੰਚ ਨਹੀਂ ਬਣਾਉਣਾ। ਕਿਹਦੇ ਕਿਹਦੇ ਨਾਲ ਲੜੋਗੇ ਤੁਸੀਂ?
ਨਾ ਉਹਨਾਂ ਨੂੰ ਕਹ ਫਿਰ ਨਾ ਪਾਓ ਵੋਟਾਂ, ਐਂ ਕਾਗਜ਼ ਹੋਰ ਕਿਸੇ ਦੇ ਨਾ ਭਰਾਇਓ, ਬਣਾ ਦਿਓ ਮੈਨੂੰ। ਕਿਸੇ ਨੇ ਨਹੀਂ ਮੰਨਣਾ ਇਹ ਗੱਲ ਤੇ, ਬਾਅਦ ਚ ਲੱਤਾਂ ਖਿੱਚਣ ਵਾਲੇ ਉਹਦੀ ਤਿਆਰ ਹੋ ਜਾਂਦੇ ਆ।
ਬੇਬੇ ਆਖੇ ਲੱਗ ਜਾ, ਹਜੇ ਵੀ ਆਖੇ ਲੱਗ ਜਾ, ਤੂੰ ਕਿਉਂ ਘਰੇ ਕਲੇਸ਼ ਪਾਉਣੀ, ਕਿਉਂ ਘਰ ਪੱਟਦੀ ਹੈ, ਤੂੰ ਆਖੇ ਲੱਗ ਜਾ। ਆ ਥੋੜੇ ਟਾਈਮ ਹੀ ਤੈਨੂੰ ਨਾ ਆਪਣਾ ਸਰਪੰਚੀ ਦਾ ਚਸਕਾ ਜਿਹਾ ਰਹਿਣਾ ਹੀ, ਮੁੜ ਕੇ ਸਾਰਾ ਉਤਰ ਜਾਣਾ ਮਿੰਟ ਵਿੱਚ ਦੀ।
ਆ ਰੋਜ਼ ਦੇ ਖਰਚੇ ਹੀ ਐ, ਰੋਜ਼ ਜਾਣਾ, ਕਦੇ ਇਹਦੇ ਜਾਣਾ, ਕਦੇ ਮਰਗ ਤੇ ਜਾਣਾ, ਕਦੇ ਖੁਸ਼ੀ ਤੇ ਜਾਣਾ। ਰੋਜ਼ ਇੱਥੇ 10-10 ਬੰਦੇ ਆ ਕੇ ਬੈਠੇ ਰਿਹਾ ਕਰਨਗੇ, ਉਹਨਾਂ ਦਾ ਚਾਹ ਹੀ ਨਹੀਂ ਪੂਰੀ ਆਉਂਦੀ ਹੁੰਦੀ।
ਜਿਹੜੇ ਬਣੇ ਵੇ ਨਾ ਸਰਪੰਚ, ਉਹਨਾਂ ਨੂੰ ਪੁੱਛੋ ਕਿੰਨੇ ਕੁ ਖੁਸ਼ ਆ।
10-10 ਕਿਲੋ ਦਾ ਦੁੱਧ ਹੀ ਲੱਗ ਜਾਂਦਾ।
ਮੈਂ ਮੇਰੀ ਗੱਲ ਸੁਣ, ਤੁਸੀਂ ਕਾਹਤੋਂ ਮੇਰੇ ਤੇ ਔਖੇ ਹੁੰਨੇ ਆ? ਸਾਰਾ ਪਿੰਡ, ਸਾਰਾ ਗਵਾੜ ਆਪਣਾ ਮੇਰਾ ਸਾਥ ਦੇਈ ਜਾਂਦਾ ਹੈ। ਬਸ ਗੱਲ ਮੁੱਕ ਗਈ, ਤੁਸੀਂ ਮੇਰਾ ਸਾਥ ਦਿਓ। ਮੈਂ ਤਾਂ ਸਰਪੰਚ ਨਹੀਂ ਬਣ ਗਈ, ਤੁਸੀਂ ਐਂ ਕਿਉਂ ਨਹੀਂ ਗੱਲ ਨੂੰ ਮੰਨਦੇ? ਮੇਰੇ ਤਾਂ ਲੈ ਚੰਗਾ ਤੂੰ ਨਾ ਮੰਨ, ਮੇਰੇ ਤਾਂ ਹਾਰ ਪੈ ਗਏ, ਸਾਰਾ ਕੁਝ ਹੋ ਗਿਆ, ਮੈਂ ਤਾਂ ਬਣ ਗਈ ਬਸ ਸਰਪੰਚ ਨਹੀਂ।
ਇਹ ਗੱਲਾਂ ਬਾਤਾਂ ਨਹੀਂ ਬਣ ਗਈ ਇਹ।
ਮੈਂ ਕਹਿੰਦੀ ਨਾ ਮਾਮੇ ਮੂਮੇ ਨੂੰ ਫੋਨ ਲਾ ਕੇ ਸੱਦੋ,
ਕਰਨੀ ਪਊ ਗੱਲ ਫਿਰ ਜੇ ਐ ਨਾ ਹਟੇ।
ਕਿਸੇ ਨੂੰ ਲੋੜ ਨਹੀਂ ਨਾ ਮਾਮੇ ਨੂੰ, ਮੈਂ ਕਿਸੇ ਦੇ ਆਖੇ ਨਹੀਂ ਬੈਠਣਾ। ਹੁਣ ਮੈਂ ਆਪਦੇ ਕਾਗਜ਼ ਭਰਨੇ ਆ ਬਸ। ਸਾਰਾ ਪਿੰਡ ਮੇਰੇ ਨਾਲ, ਮੈਨੂੰ ਮੇਰਾ ਸ਼ਰੀਕਾ ਕਬੀਲਾ ਪਿੰਡ ਨੇੜੇ ਕਿ ਮੈਨੂੰ ਮਾਮਾ ਨੇੜੇ।
ਲੈ
ਨੀ ਭੈਣੇ, ਨੀ ਸਰਪੰਚਣੀਏ,
ਆਹ ਵੇ ਕਮਲਜੀਤ ਆ ਗਈ। ਲੈ ਨਹੀਂ ਮੈਂ ਮਰ ਜਾ, ਮੈਂ ਤਾਂ
ਆ ਪੱਟ ਗਏ।
ਇਹੀ ਲੂਟਾਂ ਲਾਉਂਦੀਆਂ ਸਰਪੰਚ।
ਉਹਨੇ ਪੈਸੇ ਲੈਣ ਆਈ ਸੀ, ਮੈਂ ਇੱਥੋਂ ਪੈਸੇ ਦੇ ਕੇ ਆਵਾਂ। ਮੈਂ ਤਾਂ ਨਾ ਵੋਟਾਂ ਉਂਗਲਾਂ ਤੇ ਗਿਣੀ ਬੈਠੀ ਆ ਆਪਦੀਆਂ, ਕਿੰਨੀਆਂ ਵੋਟਾਂ ਪੈਣੀਆਂ ਮੈਨੂੰ।
ਆ ਹੋਣੀ ਬੇਬੇ ਤੈਨੂੰ ਸਰਪੰਚ ਨਾਲ ਕਹਿ ਕੇ ਬਾਜਾਂ ਮਾਰ ਦੇਣ, ਮੁੜ ਕੇ ਤੈਨੂੰ ਗਾਲਾਂ ਕੱਢਿਆ ਕਰਨਗੀਆਂ, ਗੇਟ ਵਿੱਚ ਦੀ ਲੰਘਦੀਆਂ
ਕੁਛ ਨਹੀਂ ਕਹਿੰਦਾ ਕੋਈ, ਤੂੰ ਤਾਂ ਖੁਸ਼ ਹੋ, ਤੂੰ ਤਾਂ ਸਰਪੰਚਣੀ ਦੀ ਨੂੰਹ ਵੱਜੇਗੀ, ਚੌੜੀ ਹੋ ਕੇ ਤੁਰਿਆ ਕਰੇਂਗੀ।
ਨਾ। ਮੈਂ ਨਹੀਂ ਖੁਸ਼ ਹੋਣਾਗਾ।
ਫੇਰ ਆ ਜਾਂਦਾ ਕਿਸੇ ਦਾ।
ਹਾਂ
ਉਹ ਇਹ ਤਾਂ ਸਰ ਗਿਆ ਵੀ ਇਹ ਤਾਂ ਘਰ ਪੱਟ ਕੇ ਬੇਬੇ ਨਹੀਂ ਸਮਝਦੀ ਗੀ। ਵੇਖੀ ਕਿੰਨੀ ਆਏ ਫੀਲਿੰਗਾਂ ਚੱਕਦੀ ਫਿਰਦੀ ਆ, ਬੋਲਦੀ ਕਿਵੇਂ ਆ ਵੀ ਮੈਂ ਤਾਂ ਬਣ ਗਈ ਸਰਪੰਚਣੀ।
ਨਾ ਮੈਂ ਉਹ ਇੰਨਾ ਕੀ ਕਹਿ ਕੇ ਯਾਰ ਇਹਨੂੰ ਆ ਕੇ, ਇੰਨਾ ਕੀ ਕਹੇਗਾ ਉਹ ਆ ਕੇ ਇਹਨੂੰ?
ਵੀ ਬੰਦਾ ਇੱਕ ਤਾਂ ਬਣੇ ਤੋਂ ਫੀਲਿੰਗਾਂ ਚੱਕਦਾ ਤਾਂ ਪਹਿਲਾਂ ਹੀ ਚੱਕੀ ਫਿਰਦੀ ਆ।
ਉਹ ਤਾਂ ਕਹੇਗਾ ਹੋਣਗਾ ਬਸ ਤੂੰ ਬਣ ਗਈ ਉਵੇਂ,
ਫੁੱਲਾਂ ਦੇ ਹਾਰ ਕਿਹੜੇ ਦੇ ਮਿਲਣਾ ਤੇ ਜੁੱਤੀਆਂ ਦੇ ਹਾਰ ਪਾਉਣਗਾ ਇਹਦੇ।
ਤੇ ਬਾਅਦ ਤਾਂ ਇਹੀ ਪੁੱਛਦੇ ਹੁੰਦੇ ਆ।
ਕੋਈ ਨੀ, ਉਹਨੂੰ ਚਾਚੀ ਜੀ ਨੂੰ ਤਾਂ ਮੈਂ ਕਰੂੰ ਗੱਲ।
ਕੋਈ ਹੱਲ ਤਾਂ ਕਰਨਾ ਪਊ ਯਾਰ, ਬੇਬੇ ਇੰਨਾ ਤਾਂ ਬਾਹਲਾ ਖਰਾਬ ਕਰੀ ਜਾਂਦੀ ਹੈ। ਨਾ ਇਹ ਕਹਿੰਦੀ ਮੈਂ ਮਾਮੇ ਵਰਗਿਆਂ ਦੀ ਮੰਨਣੀ ਹੈ, ਮੈਨੂੰ ਲੱਗਦਾ ਮੈਂ ਗੁਰਮੀਤੇ ਚਾਚੇ ਵਰਗਿਆਂ ਨੂੰ ਕਹਿਣਾ, ਹਰਪ੍ਰੀਤ ਵਰਗਿਆਂ ਨੂੰ, ਕੀ ਪਤਾ ਉਹਨਾਂ ਦੇ ਆਖੀ ਲੱਗ ਜੇ ਇਹ। ਐਂ ਤੇ ਸਾਰਾ ਘਰ ਪੱਟ ਦੂਗੀ, ਜਿਹੜੇ ਚਾਰ ਪੈਸੇ ਜੋੜੇ ਐ ਖਰਾਬ ਕਰ ਦੂ। ਉਹ ਬੁੜੀਆਂ ਤਾਂ ਲੂਤੀ ਲਾ ਕੇ ਲੰਘ ਗਈਆਂ।
ਲੈ ਆ ਨੀ ਭੈਣੇ, ਤੂੰ ਸਰਪੰਚ ਨੇ ਬਣ ਕੇ ਗੱਲ ਹੀ ਨਹੀਂ ਸੁਣਦੀ।
ਆ ਜਾ ਆ ਜਾ ਭੈਣੇ, ਆ ਜਾ ਆ ਜਾ, ਬਹਿ ਜਾ। ਹੋਰ ਕਿਵੇਂ, ਠੀਕ ਆ? ਨਾ ਭੈਣੇ, ਸੋਡੀ ਨਾਲ ਗੱਲ ਸੁਣੂ ਤੇ ਫੇਰ ਮੇਰਾ ਗੁਜ਼ਾਰਾ ਕਿੱਥੇ ਹੋਊਗਾ?
ਅੱਛਾ, ਮੈਂ ਆਵਾਜ਼ਾਂ ਦਈ ਜਾਂਦੀ ਸੀ, ਮੈਂ ਕਿਹਾ ਭੈਣ ਖਾਨੀ ਅੰਦਰ ਬੈਠੀ ਆ।
ਹਾਂ, ਮੈਨੂੰ ਪਤਾ ਨਹੀਂ ਲੱਗਿਆ ਵੀ ਮੈਂ ਵੋਟਾਂ ਦੀ ਗਿਣਤੀ ਗੁੰਤੀ ਕਰੀ ਜਾਂਦੀ ਸੀ। ਤੇ ਹੋਰ ਸੁਣਾ ਮੈਨੂੰ, ਕਿਵੇਂ ਆਉਣੇ ਹੋਏ ਤੇਰੇ?
ਅੱਛਾ, ਨਹੀਂ ਮੈਂ ਤਾਂ ਐ ਤੈਨੂੰ ਦੱਸਣ ਆਈ ਸੀ ਭੈਣੇ, ਮੈਂ ਤਾਂ ਖਬਰ ਮਿਲੀ ਆ ਵੀ ਉਧਰ ਦੂਜੇ ਵਾਰਡ ਵਾਲੇ ਨਾ ਐਲਸੀਡੀਆਂ ਤੇ ਵਾਸ਼ਿੰਗ ਮਸ਼ੀਨਾਂ ਵੰਡੀ ਜਾਂਦੇ ਆ ਭੈਣੇ, ਜਿਹੜੇ ਸਰਪੰਚ ਉੱਠੇ ਆ।
ਹਾਂ,
ਤੇ ਹੁਣ ਤੂੰ ਦੇਖ।
ਅੱਛਾ। ਨਾ ਭੈਣੇ, ਮੈਂ ਕੀ ਵੇਖਾਂ, ਤੇਰਾ ਕਹਿਣ ਤੋਂ ਭਾਵ ਆ ਵੀ ਮੈਂ ਵੀ ਬਣਨਾ।
ਤੇ ਹੋਰ ਭੈਣੇ।
ਨਾ ਭੈਣੇ, ਮੇਰੀ ਗੱਲ ਸੁਣ, ਹੌਲੀ ਬੋਲ, ਇੱਥੇ ਮੈਨੂੰ ਪੁੱਤ ਨਾ ਸੁਣ ਲੈਣ। ਤੇ ਆਪਾਂ ਕਿਵੇਂ ਦੂਜਾ, ਤੁਸੀਂ ਤਾਂ ਮੇਰੇ ਨਾਲ ਗੱਲ ਕੀਤੀ ਸੀ ਵੀ ਪੰਜੀ ਨਹੀਂ ਲੱਗਦੀ, ਤੇ ਹੁਣ ਮੈਂ ਕਿੱਥੋਂ ਵੰਡਦਾ ਇੰਨੀਆਂ ਮਹਿੰਗੀਆਂ ਚੀਜ਼ਾਂ?
ਨਾ ਭੈਣੇ, ਤਾਂ ਫਿਰ ਵੋਟਾਂ ਕਿਵੇਂ ਪੈਣਗੀਆਂ? ਇੰਨਾ ਕੁ ਤਾਂ ਤੈਨੂੰ ਕਰਨਾ ਪਊਗਾ ਕੁਛ ਤਾਂ ਕਰ ਤੂੰ।
ਇੰਨਾ ਕੁ ਕਰਨਾ ਪਊਗਾ। ਤੇ ਕਿੰਨੇ ਕੁ ਪੈਸੇ ਲੱਗ ਜਾਣਗੇ ਫਿਰ?
ਹਾਂ ਭੈਣੇ, ਇੰਨਾ ਤਾਂ ਤੈਨੂੰ ਕਰਨਾ ਪਊਗਾ। ਹੁਣ ਮੈਨੂੰ ਤਾਂ ਤੂੰ ਦੱਸ ਕੀ ਵੰਡਣਾ, ਉਸ ਹਿਸਾਬ ਨਾਲ ਆਪਾਂ ਪੈਸੇ ਉਹ ਕਰ ਦਿਆਂਗੇ।
ਉਹ ਕੀ ਚੀਜ਼ਾਂ ਤੂੰ ਆਣੀ ਵਾਸ਼ਿੰਗ ਮਸ਼ੀਨਾਂ ਤੇ ਉਹ ਵੰਡੇ?
ਤੇ ਐਲਸੀਡੀਆਂ ਤੇ ਆਹ ਸਕੂਟਰੀਆਂ ਹੀ ਆ। ਹਾਂ ਭੈਣੇ, ਹਾਂ
ਅੱਛਾ, ਚੱਲ ਕੋਈ ਨਾ, ਹੁਣ ਫਿਰ ਮੇਰੇ ਕੋਲੇ ਪਿਆ ਪੈਸਾ, ਤੂੰ ਮੈਨੂੰ ਦੱਸ ਕਿੰਨੇ ਚਾਹੀਦੇ ਆ, ਤੂੰ ਤੇ ਉਹ ਸਾਰੀਆਂ ਰਲ ਕੇ ਤੇ ਵੰਡਿਓ।
ਆਹੋ, ਉਹ ਤਾਂ ਅਸੀਂ ਕਰਾਂਗੇ, ਤੂੰ ਕੇਰਾਂ ਦੇ ਜਿੰਨੇ ਪੈਸੇ ਦਿੰਨੀ ਆ, ਫਿਰ ਤੈਨੂੰ ਮੈਂ ਆ ਕੇ ਦੱਸ ਜਿਆ ਕਰੂੰਗੀ ਸਾਰਾ ਕੁਛ।
ਹਾਂ। ਚੰਗਾ ਚੰਗਾ ਚੰਗਾ।
ਹੋਰ ਮੈਂ ਤਾਂ ਭੱਜੇ ਜਦੋਂ ਨਾ ਗੱਲ ਸੁਣੀ।
ਜੇ ਮੇਰੀ ਗੱਲ ਸੁਣ, ਸੂਟ ਸਾਟ ਵੀ ਵੰਡਦੇ ਹੋਏ ਉਹ ਵੀ ਵੰਡ ਦਿਓ, ਪਰਵਾਹ ਨਾ ਕਰਿਓ।
ਹਾਂ ਹਾਂ ਹਾਂ, ਨਹੀਂ ਕੋਈ ਨਾ।
ਚੱਲ ਮੈਂ ਤੈਨੂੰ ਲਿਆ ਕੇ।
ਤੂੰ ਇੱਕ ਗੱਲ ਮੇਰੀ ਹੋਰ ਸੁਣ, ਨਾ ਤਾਂ ਤੂੰ ਪੇਟੀਆਂ ਠੰਡੇ ਦੀਆਂ ਮੰਗਾ ਪੰਜ ਸੱਤ, ਤੇ ਨਾਲੇ ਖੀਰੇ ਵਗੈਰਾ, ਤੇ ਨਾਲੇ ਸਬਜ਼ੀ ਗੋਭੀ ਗੋਭੀ ਲਿਆ ਕੇ ਰੱਖਿਆ ਕਰੋ 5-7 ਕਿੱਲੋ।
ਅੱਛਾ, ਨੀ ਗੋਭੀ ਇੰਨੀ ਮਹਿੰਗੀ ਹੈ ਗੋਭੀ ਤਾਂ।
ਤੇ ਫਿਰ ਕੀ ਲਾ, ਤੂੰ ਸਰਪੰਚ ਨਹੀਂ ਆ ਭੈਣੇ, ਹੱਥ ਨੇ ਜੇ ਕੋਈ ਰੋਟੀ ਖਾਣ ਆ ਗਿਆ ਤੇ ਤੂੰ ਕੀ ਕਹੇਂਗੀ ਮੇਰੇ ਸਬਜ਼ੀ ਹੈ ਨਹੀਂ? ਐ ਪੂਰਾ ਕੰਮ ਭੁਜੀਆ ਭਜੀਆ ਪੂਰਾ ਮੰਗਾ ਕੇ ਰੱਖ।
ਹਾਏ, ਇਹ ਵੀ ਤੇਰੀ ਗੱਲ ਸਹੀ ਆ ਹਨਾ, ਨਾਲੇ ਹਲਵਾਈ ਹਲਵੂਈ ਸਬਜ਼ੀ ਬਣਾਵੇ।
ਹਾਂ ਆਹੋ, ਸੱਚੀ ਗੱਲ ਆ।
ਐ ਥੋੜੀ ਆ ਵੀ ਆਪਾਂ ਘਰੇ ਬੁੜੀਆਂ ਡਬਕਲ ਪਾਣੀ ਜਿਹਾ ਬਣਾ ਕੇ ਦੇ ਦੇਣਾ।
ਹਾਂ, ਤੇ ਗੰਢਿਆਂ ਦਾ ਮੰਗਾ ਲਓ ਗੱਟਾ, ਤੈਨੂੰ ਮੈਂ ਦੱਸਾਂ, ਰਾਇਆਂ ਤੈਨੂੰ ਮੈਂ ਬਥੇਰੀਆਂ ਦੇ ਦੂੰ।
ਚੱਲ ਠੀਕ ਆ, ਹੁਣ ਤੂੰ ਮੈਨੂੰ ਦੱਸ ਜਾ ਕਰ ਕਿਹੜੀ ਚੀਜ਼ ਦੀ ਲੋੜ ਹੁੰਦੀ ਆ।
ਹਾਂ ਆਹੋ,
ਹੁਣ ਤੂੰ ਮੈਨੂੰ ਇਉਂ ਦੱਸ ਵੀ ਤੈਨੂੰ ਪੈਸੇ ਕਿੰਨੇ ਕੁ ਚਾਹੀਦੇ।
ਤੂੰ ਐਂ ਕਰਕੇ ਤਾਂ ਮੈਨੂੰ 50,000 ਫੜਾ ਜਿੰਨੇ ਘਰੇ ਆ।
ਚੱਲ ਬੈਠ, ਚੁੱਪ ਕਰ ਫਿਰ।
ਹਨਾ? ਆਹੋ
ਮੈਂ ਅਕਾਊਂਟ 'ਚ ਮੇਰੇ 7-8 ਲੱਖ ਰੁਪਈਆ ਪਿਆ, ਉਹ ਮੈਂ ਕਢਾ ਕੇ ਘਰੇ ਰੱਖੇ ਆ।
ਆਹੋ, ਤੂੰ ਮੈਨੂੰ ਲਿਆ ਕੇ ਰਾ ਤੇਰਾ ਇੰਨੇ ਕੁ ਤਾਂ ਉਹ ਕਰਾਂ ਮੈਂ।
ਹਾਂ, ਮੈਂ ਲਿਆਉਣੇ। ਲਿਆ, ਮੈਂ ਪੈਸੇ ਦੇਵਾਂ। ਲੈ ਫੜ ਭੈਣੇ, 50,000 ਆ ਪੂਰਾ।
ਠੀਕ ਹੈ, ਚਲ ਬਸ।
ਹਾਂ, ਤੇ ਫੇਰ ਲੋੜ ਹੋਈ ਤੇ ਫੇਰ ਦੱਸਦੀ ਮੈਨੂੰ।
ਆਹੋ, ਨਹੀਂ ਨਹੀਂ, ਮੈਂ ਤਾਂ ਦੱਸੂ, ਅਕਸਰ ਰੋਜ਼ ਹੀ ਲੋੜ ਆ ਇੰਨੇ ਦੀ ਤਾਂ, ਹੱਥਾਂ ਤੜਕੇ ਮੈਨੂੰ ਤਾਂ ਲੱਗਦਾ।
ਚੱਲ ਜਾ, ਰੋਜ਼ ਹੀ ਲੋੜ ਆ, ਤੂੰ ਹੁਣ ਐਂ ਕਰ, ਉੱਠ ਤੁਰ, ਕੰਮ ਕਰ ਆਪਣਾ ਕਿਰਾ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਤੇ ਤੂੰ ਐਵੇਂ ਕਹਿਣਾ ਢੈਲੀ ਨਾ ਪੈ ਕਿਸੇ ਕੰਮ ਵੱਲੋਂ, ਰੋਟੀ ਸਬਜ਼ੀ ਭੁਜੀਆ ਭਜੀਆ ਮੰਗਾ ਕੇ ਰੱਖ।
ਹਾਂ, ਨਾ ਮੈਂ ਅੱਜ ਹੀ ਕਰਦੀ ਆ ਸਾਰਾ ਪ੍ਰਬੰਧ ਇਹ।
ਹਾਂ ਸਹੀ ਗੱਲ ਆ।
ਚੱਲ ਤੂੰ ਤੁਰ ਜਾ ਫਿਰ।
ਹੋਰ ਹੋਰ, ਹਾਂ ਸਰਪੰਚ ਨਹੀਂ ਆ ਫਿਰ ਵੀ ਮਾੜੀ ਮੋਟੀ ਗੱਲ ਆ।
ਚੰਗਾ।
ਲੈ ਇਹ ਤਾਂ ਹੁਣ ਆਈ ਆ ਲੋਟ, ਪਹਿਲੇ ਬੋਲ ਫੜਾਤਾ 50,000 ਵਿੱਚੋਂ 30 ਲਾਊਂ 20 ਰੱਖੂੰ, ਇਹਨੂੰ ਤਾਂ ਬਣਾਊ ਸਰਪੰਚ ਨੇ ਬਥੇਰਾ ਉਹ ਆਪੇ ਕੱਢ ਕੱਢ ਲਾਈ ਜਾਊ ਫੀਲਿੰਗ ਲੈ ਲੈ ਕੇ ਸਰਪੰਚੀ ਦੀ।
ਬੇਬੇ ਅੱਜ ਕਾਹਦੀ ਸਬਜ਼ੀ ਸੂਜੀ ਬਣਾਈਏ, ਦੱਸ ਕੁਛ।
ਸਬਜ਼ੀ ਭਾਈ ਲਾਉਣ ਨਹੀਂ ਆਇਆ? ਮੈਂ ਗੋਭੀ ਮੰਗਾਈ ਸੀਗੀ 40 ਕਿਲੋ।
ਨਹੀਂ ਮੈਂ ਮਰ ਜਾ, 40 ਕਿਲੋ ਗੋਭੀ?
ਨਾਲੇ ਤਾਂ ਮੇਰੀ ਗੱਲ ਸੁਣ ਲੈ, ਗੋਭੀ ਤੇ ਨਾਲੇ ਉਹ ਟਮਾਟਰ ਆ, ਨਾਲੇ ਖੀਰੇ ਆ ਤੇ ਗੰਢਿਆਂ ਦਾ ਗੱਟਾ, ਉਹ ਪਰਲੇ ਪਾਸੇ ਗੈਲਰੀ ਚ ਲਵਾ ਲਾ, ਠੀਕ ਆ?
ਨਾ 40 ਕਿਲੋ ਗੋਭੀ ਪਤਾ ਕਿੰਨੀ ਮਹਿੰਗੀ ਹੈ ਬੇਬੇ? 100 150 ਨੂੰ ਕਿਲੋ ਆ।
ਕੋਈ
ਗੰਡੇ ਤਾਂ ਕਿੰਨੇ ਮਹਿੰਗੇ, ਤੂੰ ਚੱਕ ਕੇ ਮੰਗਾ ਲੈ, ਵਿਆਹ ਤੇਰੇ ਆਪਣੇ ਘਰੇ ਕੋਈ?
ਤੇ ਮੇਰੀ ਗੱਲ ਸੁਣ, ਸਰਪੰਚੀ ਲੈਣੀ ਸੌਖੀ ਨਹੀਂ ਹੈਗੀ, ਮੈਂ ਸਰਪੰਚ ਨਹੀਂ ਆ, ਤੂੰ ਇਹ ਗੱਲ ਭੁੱਲਦੀ ਕਾ ਤੂੰ ਹੁੰਨੀ ਆ? ਹੁਣ ਤੂੰ ਵਾਰ-ਵਾਰ ਗੱਲ ਤੈਨੂੰ ਮੈਨੂੰ ਦੁਹਰਾਉਣੀ ਪੈਂਦੀ ਆ।
ਨਾਲੇ ਮੇਰੀ ਗੱਲ ਸੁਣ ਲੈ, ਹਲਵਾਈ ਆਊਗਾ ਤੜਕਾ ਲਾਉਣ, ਤੂੰ ਨਾ ਬਈ ਜੀ ਉੱਥੇ ਤੜਕਾ ਲਾਉਣ, ਡਬਕਲ ਪਾਣੀ
ਬੇਬੇ ਨਾ ਅੱਜ ਤੀਕ ਬੇਬੇ ਮੈਂ ਹੀ ਲਾਉਂਦੀ ਰਹੀ ਆ ਤੜਕਾ, ਤੂੰ ਵੱਡੀਆਂ ਸਿਮਰਤ ਕੌਰ ਦੀਆਂ ਫੀਲਿੰਗਾਂ ਜਿਹੀਆਂ ਜਾਣ ਲਿਆ ਕਰ ਬਾਲੀਆਂ ਤੂੰ।
ਤੂੰ ਚੱਕ ਕੇ ਉੱਥੇ ਡਬਕਲ ਪਾਣੀ ਬਣਾ ਦਿੰਦੀ ਹੈ ਸਬਜ਼ੀ ਦਾ।
ਬਣਾ ਦੇ ਡੋਕਲ ਪਾਣੀ। ਹੁਣ ਤੈਨੂੰ 10 ਸਾਲਾਂ ਦੀ ਮੇਰੀ ਸਬਜ਼ੀ ਭੈੜੀ ਲੱਗਣ ਲੱਗ ਗਈ ਆ।
ਨਹੀਂ ਫਿਰ ਅੱਜ ਨਹੀਂ ਤੂੰ ਤੜਕਾ ਲਾਉਣਾ, ਅੱਜ ਪਤਾ ਮੀਟਿੰਗ ਹੱਥ ਨੇ 100 ਬੰਦਾ ਆਊਗਾ ਰੋਟੀ ਵਾਲਾ।
ਹੈਗੀ ਆ ਮੀਟਿੰਗ, ਕੰਮ ਕੋਈ ਕਰਨਾ ਨਹੀਂ, ਲੈ ਕੇ ਕਾਗਜ਼ ਫਰੋਲੀ ਜਾਊ ਬੈਠੀ,
ਕੋਈ ਨਾ ਫਿਰ ਤੈਨੂੰ ਕੀ ਹੁੰਦਾ ਕੰਮ, ਸਾਰੀ ਉਮਰ ਮੈਂ ਕੰਮ ਹੀ ਕੀਤਾ, 40 ਸਾਲ ਹੋ ਗਏ ਮੈਨੂੰ ਇਸ ਘਰ ਚ ਆਈ ਨੂੰ, ਕੰਮ ਹੀ ਕਰੀ ਜਾਨੀ ਉਦੋਂ ਦੀ ਮੈਂ।
ਐਵੇਂ ਫਰੋਲੀ ਜਾਈ ਬੈਠੀ ਆਈ ਕਾਗਜ਼ ਪੰਨੇ ਜੇ।
ਚੱਲ ਚੁੱਪ ਕਰ, ਬੋਲ ਨਾ, ਮੇਰਾ ਧਿਆਨ ਨਾ ਭਟਕਾ।
ਲੈ ਕੁੜੇ ਭੈਣੇ, ਤੂੰ ਇੱਥੇ ਬੈਠੀ ਆ, ਮੈਂ ਤੈਨੂੰ ਬਾਹਰ ਕਿੰਨੀਆਂ ਆਵਾਜ਼ਾਂ ਦੇ ਦਿੱਤੀਆਂ।
ਅੱਛਾ ਮੈਨੂੰ ਨਹੀਂ ਪਤਾ ਲੱਗਿਆ ਤੇਰੀ ਆਵਾਜ਼ ਦਾ। ਮੇਰੀ ਗੱਲ ਸੁਣ, ਤੇ ਤੁਸੀਂ ਹੁਣ ਕਿੱਧਰੋਂ ਕਹੇ ਜਾਂ ਉੱਧਰ ਸਾਰੇ?
ਹਾਂ, ਅਸੀਂ ਜਾਏ ਨੇ ਤੇ ਉਹ ਤਾਂ ਮੇਰੇ ਨਾਲ ਦੀਆਂ ਤਾਂ ਬਾਹਰ ਚ ਖੜੀਆਂ, ਉਹ ਮੈਨੂੰ ਕਹਿੰਦੀਆਂ ਤੂੰ ਜਾ।
ਤੇ ਉਹਨਾਂ ਨੂੰ ਤੂੰ ਗਾਂਹ ਆਵਾਜ਼ ਮਾਰ ਲੈ, ਠੰਡਾ ਠੁੰਡਾ ਪੀ ਕੇ ਫੇਰ ਜਾਇਓ।
ਨਹੀਂ ਨਹੀਂ, ਉਹ ਅਸੀਂ ਤਾਂ ਮੈਂ ਸਾਡੇ ਘਰੋਂ ਪਿਆ ਪੀਉ ਲਈ ਸੀ, ਮੈਂ ਤਾਂ ਐਂ ਆਂਦੀ ਸੀ, ਮੇਰੇ ਕੋਲ ਦੂਜੇ ਵਾਰ ਦੀਆਂ ਬੁੜੀਆਂ ਆਈਆਂ ਸੀਗੀਆਂ, ਉਹ ਕਹਿੰਦੀਆਂ 100 ਵੋਟ ਘੱਟੋ ਘੱਟ ਸਾਡੇ ਹੱਥ 'ਚ ਆ।
ਹਾਂ ਉਹ ਪੱਕੀ ਕਿਹਾ ਉਹਨਾਂ ਨੇ?
ਹਾਂ, ਤੇ ਉਹ ਕਹਿੰਦੀਆਂ ਆਖੇ ਵੀ ਸਾਡੀ ਜ਼ਿੰਮੇਵਾਰੀ ਆ।
ਕਿਤੇ ਇਹ ਨਾ ਹੋਵੇ ਪੈਸਾ ਲੈ ਕੇ ਤੇ ਪਵਾ ਕਿਤੇ ਹੋਰ ਜਾਣ।
ਨਹੀਂ ਨਹੀਂ, ਆਏ ਕਿਵੇਂ? ਉਹ ਕਹਿੰਦੀਆਂ ਨਾਲ ਮੈਂ ਤਾਂ ਆਪ ਗੱਲ ਕਰਕੇ ਆਉਂਗੀ, ਕੋਈ ਨਾ ਮੈਂ ਜਾਊਂਗੀ ਫੇਰ ਕਿ ਨਾ ਅੱਜ ਮੈਂ ਉਹਨਾਂ ਦੇ ਸਿਰ ਤੇ ਗੱਲ ਸਿੱਟਤੀ ਆ।
ਹਾਂ
ਤੇ ਇਉਂ ਕਰ, ਤੂੰ ਮੈਨੂੰ ਪੈਸੇ ਫੜਾ ਤੇ ਮੈਂ ਉਹਨਾਂ ਨੂੰ ਫੜਾਵਾਂ ਤੇ ਗੱਲ ਪੱਕੀ ਕਰਕੇ ਆਪਾਂ।
ਮੇਰੀ ਗੱਲ ਸੁਣ, 50,000 ਬਹੁਤ ਆ?
ਨਹੀਂ ਨਹੀਂ, ਅੱਜ ਨਹੀਂ ਭੈਣੇ 50 ਨਾ ਸਾਨੂੰ, ਅੱਜ ਤਾਂ 70 ਦੇ।
ਚਲ 70 ਦੇ ਦੇ।
ਹਾਂ, ਲੈ ਫੜਾ ਕੇ ਮੈਂ ਜਾਵਾਂ, ਉਹ ਤਾਂ ਬਾਹਰ ਚ ਖੜੀਆਂ ਕਿੰਨੀਆਂ ਜਾਂਦੀਆਂ।
ਚੱਲ ਮੈਂ ਲਿਆਉਣੀ।
ਪੁੱਛਣਾ ਭੈਣੇ, ਤੈਨੂੰ ਸਰਪੰਚ ਨਹੀਂ ਬਣਾ ਕੇ ਹਟਣਾ, ਮੈਂ ਵੇਖੀ ਜਾਈ ਮੇਰਾ ਕਿੰਨਾ ਜ਼ੋਰ ਲੱਗਿਆ ਪਿਆ।
ਬਸ ਤੁਸੀਂ ਜ਼ੋਰ ਪੂਰਾ ਲਾ ਦਿਓ, ਫਿਕਰ ਨਾ ਕਰੋ ਕੋਈ।
ਹਾਂ, ਤੂੰ ਪੈਸੇ ਲਿਆ ਕੇ ਨਾ
ਆ ਚੱਕ ਭੈਣੇ, ਪੂਰਾ 70 ਆ।
ਲਿਆ ਭੈਣੇ। 70 ਹੈ, ਠੀਕ ਹੈ, ਕੋਈ ਨਾ।
ਹਾਂ ਤੇ ਮੇਰੀ ਗੱਲ ਸੁਣੋ, ਰੋਟੀ ਪਾਣੀ ਘਰੇ ਕਰਨ ਨਾ ਉਲਝ ਜਿਓ, ਇੱਥੇ ਖਾਇਆ ਕਰੋ ਸਾਰਾ ਟੱਬਰ ਰੋਟੀ।
ਹਾਂ ਹਾਂ, ਨਹੀਂ ਕੋਈ ਨਾ ਭੈਣੇ, ਆਵਾਂਗੇ ਹੱਥ ਨੇ ਅਸੀਂ।
ਮੇਰੀਆਂ ਬੁੜੀਆਂ ਕੀਤੀਆਂ ਮੰਗਾ ਰੋਟੀ ਵਾਲੀਆਂ, ਠੀਕ ਆ ਨਾ?
ਅੱਛਾ, ਬੁੜੀਆਂ ਹੀ ਪਕਾਇਆ ਕਰਨਗੀਆਂ।
ਹਾਂ ਤੇ ਜੇ ਬੁੜੀਆਂ ਜੇ ਹੁਣ ਤੁਸੀਂ ਪਕਾਉਣ ਲੱਗ ਗਈਆਂ ਤੇ ਫਿਰ ਉਧਰ ਵੋਟਾਂ ਨੂੰ ਕੌਣ ਕਹਿਣ ਜਾਊਗਾ?
ਹਾਂ ਹਾਂ ਹਾਂ, ਨਹੀਂ ਕੋਈ ਨਾ, ਤੇ ਬਸ ਆ ਮੈਂ ਉਹਨਾਂ ਨੂੰ ਫੜਾ ਦਿਆਂ ਤੇ ਕੋਈ ਗੱਲ ਨਹੀਂ, ਹੱਥ ਨੇ ਅਸੀਂ ਆ ਜਾਂਗੇ।
ਹਾਂ ਠੀਕ ਆ, ਚੰਗਾ।
ਹਾਂ ਠੀਕ ਹੈ, ਚੰਗਾ ਭੈਣੇ। ਲੈ ਜਾਵਾਂ ਕਿਰਾ ਮੈਂ ਤਾਂ।
ਸਾਡੀ ਬੇਬੇ ਪੱਟੂਗੀ ਘਰ। ਚਾਚੀ ਨਾਲ ਤਾਂ ਮੈਂ ਗੱਲ ਕਰਦੀ ਆ। ਚਾਚੀ ਇੱਕ ਮਿੰਟ ਰੁਕਿਓ ਨਾ, ਮੇਰੀ ਗੱਲ ਸੁਣੋ ਚਾਚੀ।
ਹਾਂ ਪੁੱਤ। ਹੂੰ। ਹਾਂ,
ਨਾ ਤੁਹਾਨੂੰ ਬੜੀ ਅੱਗ ਲੱਗੀ ਸਾਡੀ ਮੰਮੀ ਨੂੰ ਵੋਟਾਂ 'ਚ ਖੜੀਆਂ ਕਰਨ ਦੀ, ਇੰਨੇ ਹੀ ਆ ਤਾਂ ਤੁਸੀਂ ਆਪ ਖੜੇ ਹੋ ਜਾਂਦੇ, ਸਾਡਾ ਘਰ ਕਾਹਤੋਂ ਪੱਟਦੇ ਆ ਤੁਸੀਂ?
ਕਿਉਂ ਸਾਨੂੰ ਅਸੀਂ ਕਿਉਂ ਪੱਟਿਆ ਪੁੱਤ? ਉਹ ਤਾਂ ਆਪ ਹੀ ਕਹਿੰਦੇ ਸੀ ਮੈਂ ਸਰਪੰਚ 'ਚ ਖੜੀ ਹੋਣਾ, ਅਸੀਂ ਤਾਂ ਕੁਛ ਨਹੀਂ ਆਖਿਆ।
ਆਪ ਕੋਈ ਨਹੀਂ, ਉਹ ਕਹਿੰਦੇ ਸੀ ਤੁਸੀਂ ਦਿੰਦੀਆਂ ਉਹਨਾਂ ਨੂੰ ਚੱਕਾਂ।
ਨਾ ਨਾ, ਲੈ ਕੋਈ ਕਿਸੇ ਦੀ ਚੱਕ ਚ ਕੌਣ ਆਉਂਦਾ? ਤਾਂ 4 ਮਹੀਨੇ ਹੋ ਗਏ ਸਾਨੂੰ ਕਰੀ ਕਿ ਮੈਂ ਸਰਪੰਚੀ ਲੈਣੀ ਐ ਕਿ ਮੈਂ ਲੈਣੀ ਸਰਪੰਚੀ।
ਉਹ ਤਾਂ ਕਹਿੰਦੀਆਂ ਮੈਨੂੰ ਸਾਰੀਆਂ ਬੁੜੀਆਂ ਠਾਉਂਦੀਆਂ ਨੇ, ਤੁਹਾਡੀ ਚਾਚੀ ਠਾਉਂਦੀ ਹੈ ਵੀ ਸਾਰੀਆਂ ਵੋਟਾਂ ਪਵਾਊਗੀ।
ਨਾ ਨਾ, ਅਸੀਂ ਤਾਂ ਸਮਾਂ ਦੀ ਕਿਹਾ ਸੀ ਵੀ ਹੁਣ ਕਿਹੜੀ ਸਰਪੰਚੀ ਆ, ਹੁਣ ਤਾਂ ਸਰਪੰਚੀ ਲੈਣੀ ਸੌਖੀ ਆ ਕਿਤੇ, ਸਾਰਾ ਜ਼ੋਰ ਲੱਗ ਜਾਂਦਾ। ਤੇ ਉਹ ਕਹਿੰਦੀ ਨਹੀਂ ਆ ਕਿ ਪੈਸਾ ਮੇਰਾ ਤੇ ਵਰਕ ਤੁਹਾਡਾ, ਕਹਿੰਦੀ ਤੇ ਤੁਸੀਂ ਲਾ ਦਿਓ ਜ਼ੋਰ। ਹੁਣ ਨਾਲੇ ਇਸ ਤਾਂ ਕੋੜੇ ਮੁੜਕੋ ਮੁੜ ਕੇ ਸਾਰਾ ਦੁਪਹਿਰਾ ਤੁਰੀਆਂ ਫਿਰਦੀਆਂ, ਉਲਟਾ ਤੁਸੀਂ ਆਹ ਨਾਮ ਦਿੰਦੇ ਆ ਸਾਨੂੰ।
ਤੁਸੀਂ ਵੀ ਉਹਨਾਂ ਦੀ ਸ਼ਾਬਾਸ਼, ਉਹੀ ਗੱਲ ਨੂੰ ਤੁਹਾਨੂੰ ਆਏ ਵੀ ਖਾਣ ਮਿਲਿਆ ਵਾ, ਰਲ ਕੇ ਸਾਰੀਆਂ ਜਾਣੀਆਂ ਖਾਣੀਆਂ, ਤੁਸੀਂ ਆ ਜਾਂਦੀਆਂ, ਕਿਤੇ 50 ਲੈ ਗਈ, ਕਿਤੇ 70 ਲੈ ਗਈ।
ਨਾ ਨਾ, ਤੇ ਉਹ ਤਾਂ ਅਗਲੀ ਨੇ ਕਿਹਾ ਤਾਂ ਭੈਣੇ, ਜਦੋਂ ਉਹ ਕਹਿੰਦੀ ਸੀ ਮੈਂ ਬਾਨਾ, ਹੁਣ ਕਿਸੇ ਨੂੰ ਕੌਣ ਕਿਸੇ ਦੇ ਆਖੇ ਕੌਣ ਲੱਗਦਾ ਅੱਜ ਕੱਲ।
ਲੈ ਵੇਖ ਲਾ, ਆ ਮੁੱਕਰ ਗਈ ਨਾ ਤਾਂ ਹੁਣੀ ਮੁੱਕਰ ਗਈ। ਆ ਵੋਟਾਂ ਤੈਨੂੰ ਪਾਈ ਖੜੀ ਆ, ਤੁਰੀ ਜਾਂਦੀ ਹੁਣ ਇੱਕ ਉਹਦਾ ਨਾਂ ਲੈ ਗਈ ਵੀ ਉਹ ਕਹਿੰਦੀ ਆ ਹਜੇ ਆਖੇ ਮੇਰੇ ਮਗਰ ਬੁੜੀਆਂ ਲੱਗੀਆਂ ਹੋਈਆਂ ਨੇ, ਬੁੜੀਆਂ ਕਹਿੰਦੀਆਂ ਨੇ ਤੈਨੂੰ ਖੜੀਆਂ ਕਰਦੀਆਂ, ਤੂੰ ਜਿੱਤੇਂਗੀ ਜਿੱਤੇਂਗੀ। ਅੱਜ ਤਾਂ ਇਹਨੇ ਤਾਂ ਨਾ ਇਹ ਛਿੱਤਰਾਂ ਦੇ ਹਾਰ ਪਵਾਏ ਨਾ ਤੇ ਇਹ ਵੀ ਕੀ ਜਾਣੂਗੀ।
ਨਾ ਬੇਬੇ, ਹੁਣ ਆਏ ਮੂੰਹ ਜਿਹਾ ਬਣਾਈ ਬੈਠੀ ਆ। ਉਦੋਂ ਤੈਨੂੰ ਕਿੰਨਾ ਸਮਝਾਇਆ ਸੀ, ਉਦੋਂ ਨੀ ਸੀ ਤੇਰੇ ਖਾਨੇ 'ਚ ਗੱਲ ਵੜਦੀ, ਉਦੋਂ ਤੈਨੂੰ ਅਸੀਂ ਭੈੜੇ ਲੱਗਦੇ ਸੀਗੇ।
ਹੁਣ ਲਵਾ ਕੇ 30 35 ਲੱਖ ਬੈਠੀ ਐ ਨਹੀਂ ਪਾ ਕੇ। ਬਥੇਰਾ ਸਮਝਾਇਆ ਸੀ ਮੈਂ ਵੀ ਉਦੋਂ ਵੀ ਇਹਨਾਂ ਨੇ ਨਹੀਂ ਨਾਲ ਖੜਨਾ।
ਉਹੀ ਤਾਂ ਗੱਲ ਆ, ਹੁਣ ਅਗਲੀਆਂ ਮੂਹਰੇ ਗੇਟ ਮੂਹਰ ਦੀ ਲੰਘਦੀਆਂ ਨੇ, ਹੱਸ ਹੱਸ ਕੇ ਝੇਡਾਂ ਕਰ ਕਰਕੇ ਲੰਘਦੀਆਂ ਨੇ ਵੀ ਤੂੰ ਤਾਂ ਹਾਰ ਗਈ ਆ।
ਉੱਤੇ ਕਹਿੰਦੇ ਮੈਨੂੰ ਫੰਡ ਦੇਣਗੇ।
ਉਦੋਂ ਫੀਲਿੰਗਾਂ ਐ ਵੱਡੀਆਂ ਵੱਡੀਆਂ ਚੱਕਦੀ ਸੀ ਬੇਬੇ, ਕਹਿੰਦੇ ਸੀ ਬੇਬੇ ਬਥੇਰਾ ਟਲ ਜਾ, ਤੂੰ ਟਲ ਜਾ, ਬੇਬੇ ਕਿੱਥੇ ਟਲਦੀ ਸੀਗੀ? ਹੁਣ ਲਾ ਤੇ ਉਹ ਮਾਰਦੇ ਆ ਗੇੜੇ ਇੱਥੇ ਆਉਂਦੇ ਆ, ਉਹ ਕਿਤੇ ਕਹਿੰਦਾ ਮੈਨੂੰ ਪੈਸੇ ਦੇ ਕੇ ਜਾਓ, ਉਹ ਦੂਜਾ ਕਹਿੰਦਾ ਮੇਰੇ ਪੈਸੇ ਦੋ। ਹੁਣ ਲਾ ਕਿੱਥੋਂ ਲਾਏਂਗੀ?
ਵੇ ਪੁੱਤ, ਵੀ ਤੁਸੀਂ ਸੱਚੀ ਗੱਲ ਹੀ ਕਹਿੰਦੇ ਸੀ, ਮੈਨੂੰ ਕੀ ਪਤਾ ਸੀ। ਉਹ ਮੈਥੋਂ ਪੈਸੇ ਲਈ ਗਈਆਂ, ਲਈ ਗਈਆਂ ਸੀ ਮੁੱਲ 100 ਵੋਟ ਲੈਂਦੀਆਂ 50। ਮੈਨੂੰ ਕੀ ਪਤਾ ਸੀ ਆਪਦੇ ਕੋਲੇ ਰੱਖੀ ਜਾਣਗੀਆਂ, ਉਹਨਾਂ ਨੇ ਲੈਣੀ ਨਹੀਂ। ਮੈਂ ਤਾਂ 40 ਸਾਲਾਂ ਦਾ ਕੰਮ ਕੀਤਾ ਕੀਤਾ ਖੇਹ 'ਚ ਪਾ ਲਿਆ ਮੈਂ ਤਾਂ ਕੰਮ ਆਪਦਾ।
ਨਾ ਮੈਂ ਉਹਦੇ ਕੀ ਆ ਕੇ ਕਿਹਾ ਸੀ ਬੇਬੇ ਵੀ ਉਹ ਆਂਟੀ ਐਂ ਕਹਿੰਦੀ ਐ, ਤੇ ਤੂੰ ਮੇਰੀ ਗੱਲ ਮੰਨੀ?
ਹੁਣ ਪਛਤਾਉਣ ਦਾ ਤਾਂ ਫਾਇਦਾ ਹੀ ਨਹੀਂ ਕੋਈ, ਹੁਣ ਤਾਂ ਲੰਘ ਗਿਆ ਸਿਰ ਤੋਂ ਕੰਮ।
ਨਹੀਂ ਮੰਨੀ ਪੁੱਤ, ਨਹੀਂ ਮੰਨੀ। ਹੁਣ ਤਾਂ ਪਛਤਾਵਾ ਹੀ ਆ ਪੁੱਤ, ਕੁਛ ਕਹਿ ਲੋ। ਹੁਣ ਤਾਂ ਮੇਰਾ ਸਹਿਰਾ ਤੁਹਾਡੀਆਂ ਜੁੱਤੀਆਂ, ਕੁਛ ਕਹੀ ਚੱਲੋ ਹੁਣ ਤਾਂ ਮੈਨੂੰ ਤੁਸੀਂ। ਇਹ ਤਾਂ ਸਰਪੰਚੀ ਤਾਂ ਉਹਨਾਂ ਦੀ ਲੜਨ ਹੁੰਦੀ ਜਿਨ੍ਹਾਂ ਕੋਲੇ ਖੁੱਲੀ ਜ਼ਮੀਨ ਜਾਇਦਾਦ ਆ।
ਉਹਦੇ ਬਥੇਰਾ ਆਖਿਆ ਹੀ ਸਾਨੂੰ।
ਮੇਰੇ ਵਰਗੇ ਦੇ ਕਿੱਲੇ ਵਾਲੇ ਦੀ ਕਾਹਦੀ ਸਰਪੰਚੀ ਸੀ? ਗਰੀਬ ਤਾਂ ਪੰਗਾ ਹੀ ਲੈ ਲੈਂਦਾ ਸਰਪੰਚੀ ਦਾ, ਤਕੜਿਆਂ ਦੀ ਹੁੰਦੀ ਆ ਸਰਪੰਚੀ ਤਾਂ।
ਨਾ ਇਹ ਅਗਲਾ ਝੇਡਾ ਕਰਦਾ। ਹਾਂ,
ਨਾਲੇ ਜੀ ਜੀ ਦੀਆਂ ਮਿੰਨਤਾਂ ਕੱਢਣੀਆਂ ਪੈਂਦੀਆਂ, ਫਾਇਦਾ ਕੋਈ ਇਹ ਕੰਮਾਂ 'ਚ?
ਹਾਂ,
ਖੱਟਣ ਖਾਣ ਨੂੰ ਹੁੰਦਾ ਪਤਾ ਨਹੀਂ ਨਹੀਂ ਹੁੰਦਾ, ਪਰ ਲੋਕਾਂ ਦੀ ਲਾਲਾ ਲਾਲਾ ਬਾਹਲੀ ਹੁੰਦੀ ਹੈ।
ਹੁੰਦੀ ਆ।
ਹਰੇਕ ਕਹਿੰਦਾ ਸਰਪੰਚ ਖਾ ਗਿਆ, ਸਰਪੰਚ ਖਾ ਗਿਆ, ਪਰ ਉਹਦੇ ਲੱਗੇ ਤਾਂ ਪਹਿਲਾਂ ਤਾਂ ਦੇਖਦੇ ਨਹੀਂ, ਪਹਿਲਾਂ ਤਾਂ ਉਹ ਤੋਂ ਲਵਾਉਂਦੇ ਆ 30 ਲੱਖ ਲਵਾਉਂਦੇ ਆ, ਆਪ ਖਾ ਕੇ ਨਾ ਸਰਪੰਚ ਦਾ ਲਾਉਂਦੇ ਆ, ਸਰਪੰਚ 30 ਲੱਖ ਖਾ ਗਿਆ।
ਹਾਂ, ਨਾਲੇ ਕੀ ਪਹਿਲਾਂ ਤਾਂ ਲੋਕ, ਸੱਚੀ ਗੱਲ ਆ, ਪਹਿਲਾਂ ਤਾਂ ਵੇਹਦੇ ਨੇ ਵੀ ਸਰਪੰਚ ਦੇ ਲੱਗੇ ਵੀ ਕਿੰਨੇ ਆ।
ਖਾ ਤਾਂ ਲੋਕ ਹੀ ਜਾਂਦੇ ਆ
ਤੇ ਹੁਣ ਤੂੰ ਇੰਨੇ ਲਾਏ ਸੀ ਬੇਬੇ, ਜਿਹੜਾ ਬਣ ਗਿਆ ਉਹ ਤਾਂ ਨਿਕਲ ਆਣਗੇ, ਤੇਰਾ ਤਾਂ ਕੁਛ ਨਿਕਲਣਾ ਨਹੀਂ, ਤੇਰੇ ਤਾਂ ਖੂਹ ਖਾਤੇ 'ਚ ਗਏ।
ਹਾਂ, ਗਏ ਮੇਰੇ ਤਾਂ, ਆਪਾਂ ਤਾਂ ਘਰ ਹੀ ਖਰਾਬ ਕੋਲੇ ਡੂਢ ਕਿੱਲਾ ਆਪਾਂ ਸਰਪੰਚੀ ਚ ਉੱਠ ਕੇ ਕੀ, ਮੈਨੂੰ ਤਾਂ ਕਮਲੀਆਂ ਨੇ ਪਾਣੀ ਇੰਨੀ ਚੜਾਤੀ, ਮੈਂ ਤਾਂ ਸਾਰਾ ਘਰ ਖਰਾਬ ਕਰ ਲਿਆ।
ਲੋਕ।
ਮੈਂ ਤਾਂ ਪੋਤੇ ਪੋਤੀਆਂ ਮੈਨੂੰ ਗਾਂਹ ਕੀ ਕਹਿਣਗੇ।
ਬੇਬੇ ਤੈਨੂੰ ਉਹਦੇ ਵੀ ਆਖਿਆ ਸੀ, ਪਰ ਲੋਕ ਵੀ ਨਹੀਂ ਸਮਝਦੇ ਵੀ ਸਰਬਸੰਮਤੀ ਨਾਲ ਬੰਦਾ ਬਣਾ ਲਈਏ, ਕਾਹਨੂੰ ਪੈਸੇ ਖਰਾਬ ਕਰਦੇ ਆ। ਮੁੜ ਕੇ 5 ਸਾਲ ਉਹਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ ਵੀ ਸਰਪੰਚ ਪੈਸੇ ਖਾ ਗਿਆ, ਸਰਪੰਚ ਪੈਸੇ ਖਾ ਗਿਆ। ਖਾਂਦੇ ਤਾਂ ਲੋਕ ਹੀ ਐ, ਪਹਿਲਾਂ ਉਹ ਤੋਂ ਖਾ ਲੈਂਦੇ ਆ, ਫਿਰ ਉਹ ਆਪਦੇ ਪੂਰੇ ਕਰਨ ਤੇ ਲੱਗਿਆ ਰਹਿੰਦਾ।
ਉਹੀ ਤਾਂ ਗੱਲ ਆ।
ਸਮਝਦੇ ਲੋਕ ਵੀ ਨਹੀਂ ਹੈਗੇ, ਉਦੋਂ ਅੜਾਂਗਾ ਫਸਆਂ ਚੜ ਜਾਂਦੇ ਆ। ਮੈਂ ਕਹਿੰਦਾ ਫਲਾਨਾ ਪਾਰਟੀ ਵਾਲਾ, ਮੈਂ ਫਲਾਨੀ ਪਾਰਟੀ ਵਾਲਾ। ਪਿੰਡਾਂ 'ਚ ਕਾਹਦੀ ਪਾਰਟੀ ਹੁੰਦੀ ਹੈ? ਪਿੰਡਾਂ 'ਚ ਤਾਂ ਭਰੱਪਾ ਹੁੰਦਾ।
ਬੇਬੇ, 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 ਚਾਹ ਪੀ ਲਾ।
ਹਾਂ, ਹਾਏ ਹਾਏ, ਨੀ ਮੈਂ ਮਰ ਜਾਂ।
ਕੀ ਹੋ ਗਿਆ?
ਨੀ ਸ਼ੁਕਰ ਆ ਨੀ ਤੂੰ ਮੈਨੂੰ ਠਾਤਾ।
ਕਿਉਂ, ਕੀ ਹੋ ਗਿਆ?
ਓਹੋ ਨੀ ਮੈਂ ਤਾਂ ਧੜਕਣ ਵੱਧ ਗਈ। ਓਏ ਹੋਏ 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 ਹੋਏ, ਮੈਨੂੰ ਤਾਂ ਐਡਾ ਭੈੜਾ ਸੁਪਨਾ ਆਈ ਜਾਂਦਾ ਸੀ।
ਕੀ ਹੋ ਗਿਆ? ਕੀ ਹੋ ਗਿਆ ਸੀ? ਇਹੋ ਜਿਹਾ ਕਿਹੜਾ ਸੁਪਨਾ ਸੀ?
ਸ਼ੁਕਰ ਆ ਤੂੰ ਮੈਨੂੰ ਠਾਤਾ ਨੀ ਧੀਏ, ਸ਼ੁਕਰ ਆ। ਹਾਏ ਹਾਏ, ਨੀ ਮੈਂ ਤਾਂ ਸਰਪੰਚੀ ਚ ਉੱਠ ਖੜੀ, ਨੀ ਮੈਂ ਤਾਂ ਸਰਪੰਚ ਨਹੀਂ ਬਣ ਗਈ।
ਅੱਛਾ, ਸੁਪਨੇ ਸਰਪੰਚੀ ਦੇ ਵੀ ਲੈ ਆਈ ਪਈ ਪਈ।
ਹੋਰ ਹੋਰ ਨੀ ਮੈਨੂੰ ਤਾਂ ਇਹੋ ਜਿਹਾ ਸੁਪਨਾ ਆਇਆ ਵੀ ਮੈਨੂੰ ਸਰਪੰਚੀ ਚ ਖੜਾ ਕਰਤਾ ਤੇਰੀ ਚਾਚੀ ਵਰਗੀਆਂ ਨੇ।
ਅੱਛਾ, ਜਾਣੀ
ਨੀ ਸਾਰਾ ਘਰ ਲਾਤਾ ਮੈਂ ਤਾਂ। ਹੁਣ ਮੈਂ ਸੋਥੋਂ ਡਰੀ ਜਾਨੀ ਆ, ਇਹੋ ਜਿਹੇ ਸੁਪਨੇ ਆਇਆ ਮੈਨੂੰ।
ਚੱਲ ਵਧੀਆ ਬੇਬੇ, ਸੁਪਨੇ ਚ ਸਰਪੰਚ ਨਹੀਂ ਤਾਂ ਬਣ ਗਈ।
ਸਰਪੰਚ ਨਹੀਂ ਬਣ ਗਈ ਸੁਪਨੇ ਚ ਨਹੀਂ, ਸਰਪੰਚੀ ਦੀਆਂ ਗੱਲਾਂ ਕਰੀ ਜਾਂਦੇ ਆ ਸਾਰੀ ਦਿਹਾੜੀ।
ਅੱਛਾ।
ਤਾਂ ਕਰਕੇ ਸੁਪਨਾ ਆ ਗਿਆ ਸਰਪੰਚੀ ਦਾ।
ਸਹੀ ਗੱਲ, ਤਾਂ ਹੀ ਸੁਪਨਾ ਆ ਗਿਆ, ਇਹ ਤਾਂ ਹੈ।
ਹਾਂ।
ਚੱਲ ਚਾਹ ਪੀ ਲਓ ਹੁਣ।
ਹਾਏ ਹਾਏ, ਨਹੀਂ ਵੇਖ ਨੀ ਮੇਰੀ ਧੜਕਣ ਕਿੰਨੀ ਵਧੀ ਪਈ।